ਹਾਂਜੀ, ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਮੇਰੇ ਨਾਲ ਬਾਈ ਜੀ ਫੋਨ ਕਾਲ ਤੇ ਜੁੜੇ ਆ ਹਰਸਿਮਰਤ ਸਿੰਘ ਬੈਂਸ Australia ਤੋਂ। ਤੇ ਅੱਜ ਅਸੀਂ ਗੱਲ ਕਰਨੀ ਹੈ ਕਿ ਆਪਣੇ ਬਾਹਰਲੇ ਮੁਲਕਾਂ ਦੇ ਵਿੱਚ ਬੱਚੇ ਰਹਿੰਦੇ ਆ ਜਿਹੜੇ ਆਪਣੇ ਸਿੱਖੀ ਤੋਂ ਜਾਂ ਆਪਣੇ ਧਰਮ ਤੋਂ ਦੂਰ ਕਿਉਂ ਹੁੰਦੇ ਜਾ ਰਹੇ ਆ। ਤੇ ਸਭ ਨੂੰ ਪਹਿਲਾਂ ਆਪਾਂ ਬਾਈ ਜੀ ਦਾ ਰਸਮੀ ਸਵਾਗਤ ਕਰਦੇ ਆ। ਬੈਂਸ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਫੋਨ ਕਾਲ ਤੇ ਜੁੜੇ ਹੋ ਸਾਡੇ ਨਾਲ, ਟਾਈਮ ਕੱਢਿਆ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਚੌਹਾਨ ਸਾਹਿਬ, ਹੋਰ ਸੁਣਾਓ ਕਿੱਦਾਂ ਹਾਲ ਚਾਲ?
ਹਾਂਜੀ, ਵਧੀਆ ਵਧੀਆ ਬਾਈ ਜੀ, ਵਧੀਆ। ਬੈਂਸ ਸਾਹਿਬ, ਤੁਸੀਂ ਸੁਣਾਓ, ਸਭ ਠੀਕ ਠਾਕ?
ਹਾਂਜੀ ਹਾਂਜੀ, ਕਿਰਪਾ ਹੋਏਗੀ।
ਬਾਈ, ਜਿਵੇਂ ਆਪਣਾ ਗੱਲ ਕਰਨ ਦਾ ਟੌਪਿਕ ਅੱਜ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਾਂ ਸਿੱਖ ਬੱਚੇ ਆ ਜਾਂ ਇੰਡੀਆ ਦੇ ਜਾਂ ਪੰਜਾਬ ਦੇ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਆ, ਉਹ ਆਪਦੇ ਧਰਮ ਤੋਂ ਦੂਰ ਹੁੰਦੇ ਜਾ ਰਹੇ ਆ ਦਿਨੋਂ ਦਿਨ।
ਹਾਂਜੀ ਹਾਂਜੀ
ਉਹਨਾਂ ਦੇ ਵਿੱਚ ਆਪਦੇ ਧਰਮ ਪ੍ਰਤੀ ਜਾਂ ਸਿੱਖੀ ਪ੍ਰਤੀ ਜਿਹੜੀ ਸ਼ਰਧਾ ਭਾਵਨਾ ਬਹੁਤ ਘੱਟ ਲੈਵਲ ਤੇ, ਜਾਣੀ ਕਿ ਘੱਟ ਹੀ ਚੁੱਕੀ ਹੈ। ਤੇ ਉਹਦਾ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ ਵੀ ਮੇਨ ਕਾਰਨ ਕੀ ਹੈ?
ਹਾਂਜੀ ਹਾਂਜੀ। ਬਾਈ ਜੀ ਦੇਖੋ, ਜਦੋਂ ਨਾ ਕਿਸੇ ਵੀ ਧਰਮ, ਜਦੋਂ ਆਪਾਂ ਕੋਈ ਵੀ ਕਮਿਊਨਿਟੀ ਲੈ ਲਈਏ, ਧਰਮ ਲੈ ਲਈਏ, ਜਾਂ ਕੋਈ ਵੀ ਇੱਕ ਜਦੋਂ ਜਥੇਬੰਦੀ ਹੁੰਦੀ ਆ, ਪੰਥ ਹੁੰਦੇ ਆ, ਚਾਹੇ ਗੋਰੇ ਆ ਚਾਹੇ ਆਪਾਂ ਪੰਜਾਬੀ ਆ, ਇੱਕ ਕਮਿਊਨਿਟੀ ਆ ਨਾ।
ਜੀ
ਤੇ ਧਰਮ ਆ ਸਾਡੇ, ਸਿੱਖ ਧਰਮ ਆ, ਹਿੰਦੂ ਧਰਮ ਆ, ਜਾਂ ਆਪਣੇ ਕ੍ਰਿਸਚਨ ਹੁੰਦੇ ਆ, ਇਹਨਾਂ ਸਾਰਿਆਂ ਨੂੰ।
ਜੀ ਜੀ
ਬਾਕੀ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਮੇਰੀ ਸੋਚ ਆ, ਹੋ ਸਕਦਾ ਕਿਸੇ ਦੀ ਸੋਚ ਹੋਰ ਹੋਵੇ, ਜਾਂ ਤੁਹਾਨੂੰ ਵੀ ਜਾਂ ਤੁਹਾਡੇ ਕਿਸੇ ਵੀ ਸਰੋਤੇ ਨੂੰ ਮਾੜਾ ਵੀ ਲੱਗੇ, ਪਹਿਲੇ ਹੀ ਸੌਰੀ ਆ।
ਬਿਲਕੁਲ ਬਿਲਕੁਲ
ਮੈਨੂੰ ਜੋ ਆਲੇ ਦੁਆਲੇ ਦੇਖ ਕੇ ਮੈਂ ਆਬਜ਼ਰਵ ਕੀਤਾ ਨਾ, ਉਹੀ ਗੱਲ ਕਰਦਾ ਪਿਆ ਮੈਂ।
ਬਿਲਕੁਲ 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 ਬਿਲਕੁਲ।
ਤੇ ਉਹ ਬਾਕੀ ਜਿਹੜੇ ਜਦੋਂ ਕੋਈ ਵੀ ਕਿਸੇ ਨੂੰ ਜੁਆਇਨ ਕਰਦਾ ਆ ਨਵੀਂ ਕਮਿਊਨਿਟੀ ਜਾਂ ਆਪਣੀ ਕਮਿਊਨਿਟੀ ਨੂੰ ਛੱਡ ਕੇ ਜਾਂਦਾ ਆ, ਠੀਕ ਹੈ ਜੀ, ਇਹਦੇ ਜੁਆਇਨ ਕਰਨ ਦੇ ਕਾਰਨ ਹੋਰ ਹੁੰਦੇ ਆ, ਆਪਣੀ ਕੋਈ ਛੱਡ ਕੇ ਜਾਂਦਾ ਉਹਦੇ ਰੀਜ਼ਨ ਹੋਰ ਹੁੰਦੇ ਆ।
ਜੀ ਜੀ
ਹਾਂਜੀ। ਅੱਛਾ, ਜਦੋਂ ਹੁਣ ਸਾਡੇ ਪੰਜਾਬੀ ਵੀ ਜਿੱਦਾਂ ਗੋਰਿਆਂ ਨੂੰ ਬਹੁਤ ਫੋਲੋ ਕਰਦੇ ਆ, ਵੀ ਗੋਰਿਆਂ ਨੂੰ ਬਹਿਣਾ ਉੱਠਣਾ ਬੜਾ ਆਉਂਦਾ ਆ, ਗੋਰਿਆਂ ਨੂੰ ਰਹਿਣਾ ਸਹਿਣਾ ਬੜਾ ਆਉਂਦਾ ਹੈ ਨਾ, ਤੇ ਆਪਣੇ ਨੂੰ ਹਮੇਸ਼ਾ ਨਿੰਦਣਗੇ।
ਜੀ ਜੀ। ਹਾਂ
ਆਪਣਾ ਬੰਦਾ ਦੇਖ ਕੇ ਕਹਿਣਗੇ ਲੈ ਇਹ ਕੀ ਕਰਦਾ, ਵੀਡੀਓ ਵੀ ਤੁਸੀਂ ਕਾਫੀ ਦੇਖੀ ਹੋਣੀ ਨਾ, ਇਹਨਾਂ ਨੂੰ ਰਹਿਣਾ ਨਹੀਂ ਆਉਂਦਾ, ਫਲਾਨਾ ਨਹੀਂ ਆਉਂਦਾ, ਹਨਾ।
ਹਾਂ ਹਾਂ ਹਾਂ, ਇਹ ਦੇਸੀ ਆ, ਇਹਦੇ ਕੁੜਤਾ ਪਜਾਮਾ ਪਾਇਆ, ਇਹ ਆਏ ਆ।
ਤੇ ਗੋਰੇ, ਹਾਂ ਹਾਂਜੀ ਹਾਂਜੀ ਹਾਂਜੀ, ਤੇ ਗੋਰਿਆਂ ਨੂੰ ਹਮੇਸ਼ਾ ਸਲਾਉਣਗੇ, ਭਾਵੇਂ ਗੋਰੇ ਨੇ ਜੋ ਮਰਜ਼ੀ ਕੀਤਾ ਹੋਵੇ, ਉਹਨੂੰ ਹਮੇਸ਼ਾ ਕਹਿਣਗੇ, ਭਾਵੇਂ ਗੋਰੇ ਨੇ ਏਦਾਂ ਨਾ ਸਿਰ ਤੇ ਵੀ ਹੱਥ ਲਾਇਆ ਹੋਵੇ, ਲੈ ਗੋਰੇ ਦੇ ਹੱਥ ਸਿਰ ਤੇ ਹੱਥ ਕਿੰਨਾ ਸੋਹਣਾ ਲਾਉਂਦੇ, ਇਹਨਾਂ ਨੂੰ ਅਕਲ ਬੜੀ ਆ।
ਹਾਂ ਜੀ ਜੀ। ਹਾਂ ਜੀ
ਠੀਕ ਹੈ ਜੀ। ਹੁਣ ਇਹ ਕੀ ਆ, ਇਹ ਜੁਆਇਨਿੰਗ ਦੇ ਚਾਹੇ ਧਰਮ ਆ ਚਾਹੇ ਕਮਿਊਨਿਟੀ, ਆਪਾਂ ਜੁਆਇਨ ਤਾਂ ਕਰ ਰਹੇ ਹਾਂ ਨਾ, ਗੋਰਿਆਂ ਨੂੰ ਜੁਆਇਨ ਕਰ ਰਹੇ ਹਾਂ ਆਪਾਂ। ਪਹਿਲਾ ਸਟੈਪ ਇਹੀ ਆ ਕਿ ਅਸੀਂ ਆਪਣੇ ਘਰ ਦੇ ਵਿੱਚ ਬਹਿ ਕੇ ਗੋਰਿਆਂ ਦੀ ਸਿਫਤ ਕਰਦੇ ਹਾਂ, ਤੇ ਸਾਡੇ ਬੱਚਿਆਂ ਨੇ ਇਹ ਸੋਚਣਾ ਕਿ ਜੇ ਗੋਰੇ ਵਧੀਆ ਤੇ ਉਹਨਾਂ ਦਾ ਰਿਲੀਜ਼ਨ ਵੀ ਵਧੀਆ, ਸਮਝਦੇ ਨਾ।
ਜੀ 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 ਜੀ
ਤੇ ਪਹਿਲਾ ਸਟੈਪ ਇਹ ਹੁੰਦਾ ਕਿ ਗੋਰਿਆਂ ਨੇ ਜਾਂ ਕੋਈ ਵੀ ਹੋਰ ਰਿਲੀਜ਼ਨ ਆ ਜਾਂ ਕੋਈ ਵੀ, ਉਹਨੇ ਇੱਕ ਬ੍ਰਾਂਡ ਬਣਾ ਲਿਆ ਆਪਣਾ, ਠੀਕ ਆ।
ਜੀ ਜੀ ਜੀ।
ਤੇ ਜਦੋਂ ਸਾਡੇ ਬੱਚੇ ਕਿਸੇ ਵੀ ਕਮਿਊਨਿਟੀ ਦੇ ਜਾਂ ਧਰਮ ਦੇ ਬੱਚੇ ਦੂਜੇ ਪਾਸੇ ਨੂੰ ਅਟਰੈਕਟ ਹੁੰਦੇ, ਉਹ ਬ੍ਰਾਂਡ ਦੇਖ ਕੇ ਹੁੰਦੇ ਆ ਕਿ ਬ੍ਰਾਂਡ ਵੈਲਿਊ।
ਬਿਲਕੁਲ ਜੀ
ਉਹ ਬ੍ਰਾਂਡ ਬਣਦਾ ਕਿੱਦਾਂ? ਹਮੇਸ਼ਾ ਬ੍ਰਾਂਡ ਹਿਸਟਰੀ ਤੋਂ ਬਣਦਾ ਹੁੰਦਾ ਕਿ ਹਿਸਟਰੀ ਉਹਨਾਂ ਦੀ ਕਿੱਦਾਂ ਦੀ ਰਹੀ ਆ, ਠੀਕ ਆ ਜੀ।
ਜੀ। ਹੂੰ।
ਜਿੱਦਾਂ ਹੁਣ ਇੱਕ ਟਾਈਮ ਸੀਗਾ ਸਿੱਖਾਂ ਦਾ, ਸਿੱਖਾਂ ਦੇ ਅੱਜ ਜੇ ਸਾਨੂੰ ਲੋਕੀ ਕਹਿੰਦੇ ਆ ਕਿ ਸਿੱਖ ਬੜੇ ਬਹਾਦਰ ਹੁੰਦੇ ਆ, ਸਿੱਖ ਬੜੇ ਮਾਰਸ਼ਲ ਹੁੰਦੇ ਆ, ਉਹ ਸਾਡੀ ਹਿਸਟਰੀ ਆ, ਠੀਕ ਆ ਜੀ।
ਜੀ। ਹਿਸਟਰੀ ਆ, ਬਿਲਕੁਲ
ਸਾਡੇ ਗੁਰੂ ਸਾਹਿਬ ਤੋਂ ਹਿਸਟਰੀ ਦਾ ਮਤਲਬ ਕੱਲ੍ਹ ਦੀ ਵੀ ਹੋ ਸਕਦੀ ਹਿਸਟਰੀ, ਜਿਹੜੀ ਚੀਜ਼ ਪੁਰਾਣੀ ਹੋ ਗਈ ਹਿਸਟਰੀ ਬਣ ਗਈ, ਠੀਕ ਆ ਜੀ।
ਬਿਲਕੁਲ। ਜੀ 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 ਜੀ
ਹਾਂਜੀ, ਗੁਰੂ ਸਾਹਿਬ ਸਾਡੇ, ਚਾਹੇ ਤਾਂ ਅਸੀਂ ਪਾਕਿਸਤਾਨ ਨਾਲ ਜੰਗਾਂ ਲੜੀਆਂ ਕੁਛ ਵੀ, ਉਹ ਸਾਡੇ ਅੱਜ ਤੱਕ ਸਾਡੇ ਉਹ ਬੈਚ ਲੱਗੇ ਹੋਆ ਕਿ ਸਿੱਖ ਮਾਰਸ਼ਲ ਲੋਕ ਆ, ਠੀਕ ਆ।
ਜੀ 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 ਜੀ। ਅਚੀਵਮੈਂਟਸ ਆ ਸਾਡੀਆਂ।
ਆਪਾਂ ਇੰਡੀਆ 'ਚ ਕਿਤੇ ਵੀ ਜਾਂਦੇ ਜਿਹਨੂੰ, ਹਾਂਜੀ, ਤੇ ਇਹ ਬ੍ਰਾਂਡ ਹਮੇਸ਼ਾ ਹਿਸਟਰੀ ਦੀਆਂ ਅਚੀਵਮੈਂਟਾਂ ਨਾਲ ਬਣਦਾ ਹੁੰਦਾ, ਠੀਕ ਆ ਜੀ।
ਜੀ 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 ਜੀ
ਪਹਿਲਾ ਸਟੈਪ ਤਾਂ ਇਹ ਹੁੰਦਾ ਕਿ ਜਦੋਂ ਸਾਡੀ ਕਮਿਊਨਿਟੀ ਵਧੀਆ ਹੈ ਤੇ ਲੋਕ ਸਾਡੇ ਵੱਲ ਅਟਰੈਕਟ ਹੋਣਗੇ, ਠੀਕ ਹੈ ਜੀ।
ਜੀ
ਹੁਣ ਦੂਜਾ ਸਟੈਪ ਉਦੋਂ ਆਉਂਦਾ ਕਿ ਛੱਡ ਕੇ ਕਿਉਂ ਜਾਊਗਾ ਅਗਲਾ ਬੰਦਾ, ਤੁਹਾਨੂੰ ਜੁਆਇਨ ਕਿਉਂ ਕਰੂਗਾ, ਤੇ ਸਾਡੇ ਸਿੱਖ ਬੱਚੇ ਦੂਜਿਆਂ ਨੂੰ ਜੁਆਇਨ ਕਿਉਂ ਕਰਨ ਜਾਂਦੇ ਆ?
ਜੀ।
ਉਦੋਂ ਜਾਂਦੇ ਆ ਕਿ ਜਦੋਂ ਸਾਨੂੰ ਆਪਣੇ ਧਰਮ 'ਚ ਪੇਨ ਮਿਲਦੀ ਆ, ਠੀਕ ਹੈ ਜੀ।
ਹੂੰ ਹੂੰ
ਉਹ ਪੇਨ ਕਿੱਥੋਂ ਮਿਲਦੀ ਆ? ਛੋਟੇ ਛੋਟੇ ਐਕਸਪੀਰੀਅੰਸ ਤੋਂ। ਹੁਣ ਇੱਕ ਸਿੱਖ ਕਮਿਊਨਿਟੀ ਨੇ ਸਭ ਤੋਂ ਵੱਡੀ ਗਲਤੀ ਕੀਤੀ ਆ ਕਿ ਅਸੀਂ ਸਿੱਖ ਕਿਹਨੂੰ ਮੰਨਦੇ ਆ?
ਹੂੰ ਹੂੰ
ਬਾਣੇ ਤੇ ਖਾਣੇ ਨੂੰ, ਠੀਕ ਆ।
ਹੂੰ
ਅਸੀਂ ਬੰਦੇ ਦਾ ਬਾਣਾ ਦੇਖ ਕੇ ਉਹਨੂੰ ਕਹਿ ਦਿੰਦੇ ਸਿੱਖ ਆ, ਬੰਦੇ ਦਾ ਖਾਣਾ ਦੇਖ ਕੇ ਉਹਨੂੰ ਕਹਿ ਦਿੰਦੇ ਸਿੱਖ ਆ। ਹੋਰ ਸਾਡੇ ਪੱਲੇ ਕੁਛ ਨਹੀਂ ਹੈਗਾ।
ਹੂੰ ਹੂੰ।
ਤੁਸੀਂ ਚਾਹੇ ਇਹ ਚੀਜ਼ ਦੇਖੀ ਵੀ ਹੋਣੀ ਆ, ਮੈਂ ਇੱਥੇ ਕਿਸੇ ਨੂੰ ਕ੍ਰਿਟਿਸਾਈਜ਼ ਨਹੀਂ ਕਰ ਰਿਹਾ।
ਜੀ ਜੀ ਜੀ
ਆਪਾਂ ਗੁਰਬਾਣੀ ਦੇ ਵਿੱਚ ਪਹਿਲੇ ਗੁਰੂ ਤੋਂ ਲੈ ਕੇ 10ਵੇਂ ਗੁਰੂ ਤੱਕ ਸਾਡਾ ਕਿੰਨਾ ਬਾਣਾ ਚੇਂਜ ਹੋਇਆ ਹਾਲਾਤਾਂ ਦੇ ਹਿਸਾਬ ਨਾਲ, ਠੀਕ ਆ ਜੀ।
ਜੀ ਜੀ ਜੀ
ਪਰ ਅਸੀਂ ਬਾਣੇ ਨੂੰ ਸਭ ਕੁਝ ਮੰਨ ਲਿਆ ਕਿ ਜਿਹੜੇ ਬੰਦੇ ਨੇ ਇਦਾਂ ਦੇ ਕੱਪੜੇ ਪਾਏ ਆ, ਇਦਾਂ ਦੇ ਇਹ ਕੀਤਾ ਆ, ਉਹ ਪੱਕਾ ਸਿੱਖ ਆ, ਦੂਜਾ ਬੰਦਾ ਤਾਂ ਦੁਨੀਆ ਤੇ ਹੈ ਨਹੀਂ, ਭਾਵੇਂ ਉਹ ਵਿਚਾਰਾ 24 ਘੰਟੇ ਪਾਠ ਕਰਦਾ ਰਹਿੰਦਾ ਹੋਵੇ, ਠੀਕ ਆ।
ਜੀ ਜੀ। ਸ਼ਰਧਾ ਭਾਵਨਾ ਨੂੰ ਤੁਹਾਡਾ ਕਹਿਣ ਦਾ ਮਤਲਬ ਵੀ ਆਪਾਂ ਅੱਖੋਂ ਪਰੋਖੇ ਕਰ ਦਿੰਦੇ ਆ ਵੀ ਬੰਦੇ 'ਚ ਸ਼ਰਧਾ ਭਾਵਨਾ ਨਹੀਂ ਦੇਖਦੇ ਕਿੰਨੀ ਆ।
ਹਾਂਜੀ ਹਾਂਜੀ। ਤੇ ਇਹਦਾ ਫਾਇਦਾ ਕੌਣ ਚੱਕਦਾ ਆ?
ਹੂੰ ਹੂੰ।
ਹੁਣ ਕੋਈ ਵੀ ਡੇਰਾ ਚੱਲਦਾ, ਸਭ ਤੋਂ ਪਹਿਲਾਂ ਕੀ ਕਰਦਾ? ਸਭ ਤੋਂ ਪਹਿਲਾਂ ਬਾਣਾ ਪਾਉਂਦਾ ਉਹ, ਠੀਕ ਆ।
ਜੀ
ਉਹ ਡੇਰੇ 'ਚ ਕੀ ਹੁੰਦਾ ਆ ਉਹ ਸਾਨੂੰ ਵੀ ਪਤਾ, ਤੇ ਸਾਰਿਆਂ ਨੂੰ ਪਤਾ, ਸਾਰੇ ਡੇਰੇ ਨਹੀਂ, ਮੋਸਟ ਆਫ, ਠੀਕ ਆ ਜੀ।
ਜੀ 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 ਜੀ।
ਹੁਣ ਇੱਕ ਪੰਥਕ ਪਾਰਟੀ ਆ, ਮੈਂ ਨਾਮ ਨਹੀਂ ਲੈਣਾ, ਉਹ ਬਾਣੇ ਦੇ ਸਿਰ ਤੇ ਚੱਲੀ ਜਾਂਦੀ, ਉਹਨਾਂ ਦੇ ਕਾਰਨਾਮੇ ਕੀ ਉਹ ਸਭ ਨੂੰ ਪਤਾ ਆ, ਠੀਕ ਆ।
ਹੂੰ। ਜੀ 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 ਜੀ।
ਤੁਸੀਂ ਉਸ ਪਾਰਟੀ ਨੂੰ ਜੁਆਇਨ ਕਰਨਾ, ਉਹ ਸਭ ਤੋਂ ਪਹਿਲਾਂ ਕਹਿੰਦੇ ਜੀ ਪੱਗ ਬੰਨ੍ਹ ਕੇ ਆਓ ਫਲਾਨੇ ਰੰਗ ਦੀ, ਫੇਰ ਤੁਸੀਂ ਇਸ ਪਾਰਟੀ ਦੇ ਬੰਦੇ ਆ, ਠੀਕ ਆ ਜੀ।
ਹੂੰ ਹੂੰ।
ਇਹ ਆਪਾਂ ਕਿੰਨਾ ਧੋਖਾ ਖਾ ਰਹੇ ਇੱਕ ਬਾਣੇ ਨੂੰ ਲੈ ਕੇ, ਠੀਕ ਆ।
ਜੀ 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 ਜੀ
ਅਸੀਂ ਬੰਦੇ ਨੂੰ ਜੱਜ ਕਰਨ ਦੇ ਵਿੱਚ, ਗੁੱਡ ਬੰਦੇ ਨੂੰ ਜੱਜ ਕਰਨ ਦੇ ਵਿੱਚ ਬਾਣੇ 'ਚ ਭੁਲੇਖੇ ਪਹਿਲੇ ਨੰਬਰ ਦਿਖਾ ਦਿੰਦੇ ਆ, ਠੀਕ ਆ।
ਜੀ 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 ਜੀ।
ਫਿਰ ਉਹ ਬੱਚਾ ਜਿਹੜਾ ਆ, ਹੁਣ ਸਾਡੇ ਜਿਹੜੇ ਬੱਚੇ ਆ, ਜਿਹੜਾ ਸਾਡਾ ਅੱਜ ਟੌਪਿਕ, ਉਹ ਬੱਚੇ ਕੀ ਸੋਚਦੇ ਆ ਕਿ ਯਾਰ ਉਹ ਬਾਣੇ ਵਾਲੇ ਦੀ ਬੜੀ ਸਿਫਤ ਹੁੰਦੀ ਆ, ਠੀਕ ਆ।
ਹੂੰ ਹੂੰ
ਹੁਣ ਜਦੋਂ ਫੋਰਨ ਦੇ ਵਿੱਚ ਜਿਹੜੇ ਬੱਚੇ ਰਹਿੰਦੇ ਆ, ਉੱਥੇ ਇੰਨੀ ਸਿਫਤ ਨਹੀਂ ਹੈਗੀ ਉਸ ਬਾਣੇ ਦੀ, ਇਹ ਸੱਚ ਆ, ਠੀਕ ਆ।
ਹੂੰ ਹੂੰ
ਉਹ ਫਿਰ ਉਹ ਸਿਫਤ ਲੈਣ ਦੇ ਮਾਰੇ ਜਾਂ ਕੁਛ ਵੀ ਕਰਨ ਦੇ ਮਾਰੇ ਦੂਜੇ ਧਰਮਾਂ ਨੂੰ ਜਾਂ ਦੂਜੀਆਂ ਕਮਿਊਨਿਟੀਆਂ ਨੂੰ ਅਟਰੈਕਟ ਹੁੰਦੇ ਆ, ਠੀਕ ਆ, ਕਿਉਂਕਿ ਉਹਨਾਂ ਨੂੰ ਆਪਣੇ ਗੁਰਦੁਆਰੇ ਉਹ ਨਹੀਂ ਮਿਲਦੀ ਚੀਜ਼, ਉਹ ਵਾਲੀ ਸਿਫਤ, ਠੀਕ ਆ।
ਹੂੰ। ਜੀ ਜੀ।
ਜੋ ਚਾਹੇ ਉਹਨਾਂ ਦੀ ਕਟਿੰਗ ਹੁੰਦੀ ਆ ਜਾਂ ਪੱਗ ਬੰਨ੍ਹਦੇ ਆ ਜਾਂ ਪਟਕਾ ਬੰਨ੍ਹਦੇ ਆ ਜਾਂ ਕੁਛ ਵੀ ਕਰਦੇ ਆ, ਉਹਨਾਂ ਨੂੰ ਮੋਸਟ ਆਫ ਟਾਈਮ ਉਹਨਾਂ ਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ ਆ ਕਿ ਜਿੰਨਾ ਚਿਕਰ ਉਹ ਉਹਨਾਂ ਲੋਕਾਂ ਦੇ ਹਿਸਾਬ ਨਾਲ ਨਹੀਂ ਚੱਲਦੇ ਬੱਚੇ, ਠੀਕ ਆ।
ਜੀ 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 ਜੀ। ਉਸ ਲੈਵਲ ਤੇ ਨਹੀਂ ਆਉਂਦੇਗੇ, ਕਹਿਣ ਦਾ ਮਤਲਬ।
ਹਾਂਜੀ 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 ਹਾਂਜੀ। ਉਹ ਵੀ ਉਸ ਹੁਣ ਇੱਥੇ ਬੱਚਿਆਂ ਨੂੰ ਦੇਖੋ ਜੀ, ਸਾਨੂੰ ਇੱਕ ਨਾ ਗੱਲ ਇਹ ਵੀ ਹੁੰਦੀ ਆ ਕਿ ਅੱਗੇ ਜਦੋਂ ਅਸੀਂ ਪਿੰਡ ਰਹਿੰਦੇ ਹੁੰਦੇ ਸੀ, ਇੰਟਰਨੈਟ ਨਹੀਂ ਹੁੰਦਾ ਸੀ, ਸਾਡੀ ਦੌੜ ਹੁੰਦੀ ਸੀ ਪਿੰਡ ਵੱਧ ਤੋਂ ਵੱਧ ਲਾਗੇ ਵਾਲੇ ਸ਼ਹਿਰ ਤੱਕ, ਠੀਕ ਆ ਜੀ।
ਜੀ ਜੀ।
ਸਾਨੂੰ ਉੱਥੇ ਤੱਕ ਲੋਕ ਜਾਣਦੇ ਹੁੰਦੇ ਸੀ, ਅਸੀਂ ਉਹਨਾਂ ਤੋਂ ਜੋ ਸੁਣਿਆ ਉਹਨੂੰ ਸੱਚ ਮੰਨ ਲੈਣਾ, ਠੀਕ ਆ, ਜੋ ਨਹੀਂ ਸੁਣਿਆ ਉਹ ਝੂਠ ਹੀ ਆ ਦੁਨੀਆ 'ਚ, ਹਨਾ।
ਹੂੰ। ਜੀ ਜੀ।
ਫੇਰ ਹੌਲੀ ਹੌਲੀ ਦੌੜ ਹੋ ਗਈ ਸਾਡੀ ਥੋੜੀ ਪੰਜਾਬ ਤੱਕ, ਹੌਲੀ ਹੌਲੀ ਜਦੋਂ ਟਾਈਮ ਬਦਲਿਆ, ਇੰਟਰਨੈਟ ਆਇਆ, ਇੰਡੀਆ ਤੱਕ।
ਹੂੰ।
ਹੁਣ ਬੱਚਿਆਂ ਦੀ ਪਹੁੰਚ ਦੁਨੀਆ ਤੱਕ ਆ, ਠੀਕ ਆ ਜੀ।
ਜੀ।
ਹੁਣ ਤੁਸੀਂ ਜੇ ਬੱਚੇ ਨੂੰ ਕਹੋਗੇ ਇੱਕ ਝੂਠ ਸੱਚ ਕਹਾਣੀ ਸੁਣਾਉਂਗੇ, ਠੀਕ ਆ ਜੀ, ਉਹ ਬੱਚੇ ਨੇ ਤੁਹਾਨੂੰ ਸਵਾਲ ਕਰਨਾ ਹੀ ਕਰਨਾ, ਇਹ ਗੱਲ ਝੂਠ ਆ, ਠੀਕ ਆ।
ਹੂੰ ਹੂੰ
ਹੁਣ ਸਾਡੇ ਪੇਰੈਂਟਸ ਨੂੰ ਕੀ ਆ, ਕੀ ਕਹਿੰਦੇ ਹੁੰਦੇ ਉਹਨੂੰ, ਸੁਭਾਅ ਕੀ ਆ ਪੇਰੈਂਟਸ ਦਾ ਕਿ ਧਰਮ ਨਾਲ ਜੋੜ ਕੇ ਹਰ ਕਹਾਣੀ ਸੁਣਾ ਦਿੰਦੇ ਆ, ਠੀਕ ਆ।
ਹੂੰ
ਉਹ ਬੱਚੇ ਦੇ ਹਿਸਾਬ ਨਾਲ ਯਾਰ ਇਹ ਤਾਂ ਧਰਮ ਹੀ ਬੜਾ ਉਹ ਆ, ਕੀ ਕਹਿੰਦੇ ਹੁੰਦੇ ਆ, ਅਨਪ੍ਰੈਕਟੀਕਲ ਜਿਹਾ, ਠੀਕ ਆ।
ਹੂੰ ਹੂੰ
ਉਹ ਬੱਚੇ ਜਦੋਂ ਉਹ ਇਹ ਸੋਚਦੇ ਆ ਕਿ ਧਰਮ ਬੜਾ ਅਨਪ੍ਰੈਕਟੀਕਲ ਆ, ਉਹ ਕਹਿੰਦੇ ਯਾਰ ਇਹ ਸਭ ਏਦਾਂ ਹੀ ਆ, ਕੁਛ ਨੀ ਹੈਗਾ। ਉਹ ਵੀ ਜਿਹੜੀਆਂ ਧਰਮ ਦੀਆਂ 10% ਸੱਚੀਆਂ ਗੱਲਾਂ ਵੀ ਹੈਗੀਆਂ, ਉਹਨੂੰ ਵੀ ਉਹ ਨਿਗਲੈਕਟ ਕਰ ਦਿੰਦੇ, ਯਾਰ ਇਹ ਵੀ ਨੀ ਹੋਣਾ।
ਹੂੰ।
ਤੇ ਇਹ ਵੀ ਇਹਦਾ ਇੱਕ ਮੇਨ ਕਾਰਨ ਇਹ ਵੀ ਆ, ਠੀਕ ਆ, ਕਿ ਬੱਚੇ ਜਿਹੜੇ ਆ, ਅਸੀਂ ਆਪਣੇ ਧਰਮ ਨੂੰ ਆਪਣੇ ਨਵੇਂ ਬੱਚਿਆਂ ਦੇ ਵਿੱਚ ਬ੍ਰਾਂਡ ਨਹੀਂ ਬਣਾ ਸਕੇ।
ਹਾਂਜੀ। ਹੂੰ
ਸਾਡੇ ਪੂਰਵਜਾਂ ਨੇ ਤੇ ਸਾਨੂੰ ਬ੍ਰਾਂਡ ਬਣਾ ਕੇ ਦੇ ਦਿੱਤਾ, ਪਰ ਅਸੀਂ ਆਪਣੇ ਬੱਚਿਆਂ ਲਈ ਆਪਣਾ ਧਰਮ ਬ੍ਰਾਂਡ ਨਹੀਂ ਬਣਾ ਸਕੇ।
ਹੂੰ।
ਇਹ ਸਾਡੀ ਇੱਕ ਬਹੁਤ ਵੱਡੀ ਉਹ ਗਲਤੀ ਰਹਿ ਗਈ।
ਹਾਂਜੀ। ਹਾਂ, ਹਾਂਜੀ।
ਦੂਸਰਾ ਅਸੀਂ ਹਾਂਜੀ,
ਦੂਸਰੇ ਪਾਸੇ ਆਉਣ ਤੋਂ ਪਹਿਲਾਂ ਬਾਈ ਜੀ, ਮੈਂ ਥੋੜ੍ਹਾ ਜਿਹਾ ਹਨਾ ਤੁਹਾਡੇ ਆਨਸਰ 'ਚੋਂ ਇੱਕ ਕੁਐਸਚਨ ਨਿਕਲਿਆ ਵੀ ਬ੍ਰੈਂਡ ਆਪਾਂ ਕਿਉਂ ਨਹੀਂ ਬਣਾ ਸਕੇ, ਕਿੱਥੇ ਕਮੀਆਂ ਕਿੱਥੇ ਰਹਿ ਗਈਆਂ?
ਜਿੱਦਾਂ ਬਾਈ ਜੀ ਮੈਂ ਕਿਹਾ ਕਿ ਅਸੀਂ ਬ੍ਰਾਂਡ ਏਦਾਂ ਤਾਂ ਨਹੀਂ ਬਣਾ ਸਕੇ ਕਿ ਅਸੀਂ ਹਮੇਸ਼ਾ ਆਪਣੇ ਬਾਣੇ ਨੂੰ ਪ੍ਰਧਾਨ ਬਣਾ ਕੇ ਰੱਖਿਆ ਕਿ ਤੂੰ ਆਪਣੇ ਦੁਨੀਆ ਦੇ ਸਾਹਮਣੇ ਸਿੱਖ ਲੱਗਣਾ ਚਾਹੀਦਾ, ਮਗਰ ਜੋ ਮਰਜ਼ੀ ਕਰੀ ਜਾ, ਠੀਕ ਆ।
ਜੀ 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 ਜੀ
ਖਾਣੇ ਨੂੰ, ਇਹਨਾਂ ਦੋਨਾਂ ਚੀਜ਼ਾਂ ਦੀ ਡਿਸਕਸ਼ਨ ਸਾਡੀ ਗੁਰਬਾਣੀ 'ਚ ਵੀ, ਸਾਡੇ ਇਤਿਹਾਸ 'ਚ ਵੀ 10% ਵੀ ਨਹੀਂ ਹੈਗੀ, ਖਾਣੇ ਦੀ ਵੀ ਤੇ ਬਾਣੇ ਦੀ ਵੀ, ਠੀਕ ਆ।
ਜੀ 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 ਜੀ
ਸਾਡੀ ਬਾਣੀ ਸਾਰੀ ਨੇਚਰ ਦੇ ਦੁਆਲੇ ਘੁੰਮਦੀ ਆ, ਕੁਦਰਤ ਦੇ ਦੁਆਲੇ ਘੁੰਮਦੀ ਆ, ਰੱਬ ਦੇ ਦੁਆਲੇ ਘੁੰਮਦੀ ਆ, ਕਿਰਤ ਦੇ ਦੁਆਲੇ ਘੁੰਮਦੀ ਆ, ਵੰਡਣ ਦੇ ਦੁਆਲੇ ਘੁੰਮਦੀ ਆ, ਨਾਮ ਜਪਣ ਦੇ ਦੁਆਲੇ ਘੁੰਮਦੀ, ਠੀਕ ਆ।
ਜੀ। ਹੂੰ। ਬਿਲਕੁਲ। ਜੀ ਜੀ ਜੀ
ਉੱਥੇ ਕਿਤੇ ਨਹੀਂ ਕਿਹਾ ਕਿ ਨਾਮ ਜਪਣ ਲਈ ਤੁਸੀਂ ਆਹ ਕੱਪੜੇ ਪਾ ਕੇ ਬਹਿਣਾ, ਠੀਕ ਆ ਜੀ, ਠੀਕ ਆ।
ਜੀ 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 ਜੀ। ਬਿਲਕੁਲ ਬਿਲਕੁਲ ਬਿਲਕੁਲ।
ਪਰ ਅਸੀਂ ਇਹਨਾਂ ਤਿੰਨਾਂ ਸਿਧਾਂਤਾਂ ਤੋਂ ਦੂਰ ਹੋ ਗਏ ਤੇ ਉਹ ਫਿਰ ਦੂਰ ਮਤਲਬ ਕਿ ਮੈਂ ਸੱਚੀ ਇਹ ਵੀ ਗੱਲ ਬਾਈ ਜੀ ਸੱਚੀ ਆ, ਜੇ ਅਸੀਂ ਬੱਚਿਆਂ ਨੂੰ ਇਹ ਕਵਾਂਗੇ ਨਾ ਯਾਰ ਸਾਡੇ ਸਿੱਖ ਦੇ ਵਿੱਚ ਆ ਮੇਨ ਤਿੰਨ ਸਿਧਾਂਤ ਆ ਕਿ do your work, always sharing, ਠੀਕ ਆ, ਸ਼ੇਅਰ ਕਰੋ ਤੇ thanks to God.
ਹੂੰ ਹੂੰ ਹੂੰ।
ਨਾਮ ਜਪਣ ਦਾ ਮਤਲਬ ਇਹੀ ਹੋਗਾ ਨਾ, ਰੱਬ ਦਾ ਨਾਮ ਲਵੋ, ਉਹਨੂੰ ਸ਼ੁਕਰੀਆ ਕਰੋ, ਠੀਕ ਆ।
ਜੀ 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 ਜੀ।
ਸਾਡੇ ਬੱਚੇ ਸਾਡੇ ਧਰਮ ਚੋਂ ਬਾਹਰ ਜਾਣਗੇ ਨਹੀਂ,
ਹੂੰ।
ਠੀਕ ਆ। ਅਸੀਂ ਉਹ ਹੁਣ ਅੱਜ ਦੀ ਡੇਟ 'ਚ ਇਹ ਤਾਂ ਹੱਲੇ ਜੇ ਅਸੀਂ ਆਪਣੇ ਆਪ ਨੂੰ ਨਾ ਸੁਧਾਰਿਆ, ਜੇ ਅਸੀਂ ਆਪਣੇ ਆਪ ਨੂੰ ਇੱਕ ਕੰਪੀਟੀਸ਼ਨ 'ਚ ਅਸੀਂ ਬਹੁਤ ਪਿੱਛੇ ਰਹਿ ਗਏ। ਸਿੱਖ ਪਹਿਲਾਂ ਅੱਗੇ ਹੁੰਦੇ ਸੀ, ਹੁਣ ਬਾਕੀ ਧਰਮਾਂ ਦੇ ਮੁਕਾਬਲੇ ਕੰਪੀਟੀਸ਼ਨ 'ਚ ਸਿੱਖ ਦਾ ਬ੍ਰਾਂਡ ਬਹੁਤ ਪਿੱਛੇ ਰਹਿ ਗਿਆ ਆ।
ਹਾਂਜੀ।
ਤੁਸੀਂ ਇੰਡੀਆ ਲੈਵਲ ਤੇ, ਮੈਨੂੰ ਯਾਦ ਆ ਮੈਂ 2004-5 'ਚ ਨਾਗਪੁਰ ਗਿਆ ਸੀਗਾ ਤੇ ਉੱਥੇ ਸਿੱਖ ਨੂੰ ਦੇਖ ਕੇ ਲੋਕੀ ਇੰਨਾ ਸਰਪ੍ਰਾਈਜ਼ ਹੁੰਦੇ ਹੁੰਦੇ ਸੀਗੇ ਕਿ ਬਹਾਦਰ ਕੌਮ ਆ, ਜਿੱਦਾਂ ਦੇਖ ਕੇ ਏਦਾਂ ਉਹਨਾਂ ਨੇ ਫੀਲ ਕਰਾਉਣਾ ਸਾਨੂੰ।
ਪਿੱਛੇ ਰਹਿ ਗਿਆ। ਹੂੰ। ਜੀ। ਹੂੰ। ਜੀ।
ਟ੍ਰੇਨ ਦੇ ਵਿੱਚ ਜੇ ਕੋਈ ਸਿੱਖ ਹੁੰਦਾ ਸੀਗਾ, ਉਹਨੂੰ ਮਤਲਬ ਕਿ ਫੀਮੇਲ ਨੇ ਜਾਂ ਕਿਸੇ ਨੇ ਵੀ ਮਤਲਬ ਕਿ ਸਿਕਿਉਰ ਫੀਲ ਕਰਨਾ ਕਿ ਸਿੱਖ ਸਾਡੇ ਨਾਲ ਟਰੈਵਲ ਕਰਦੇ ਪਏ, ਇੰਨਾ ਵੱਡਾ ਬ੍ਰਾਂਡ।
ਸਿੱਖ ਸਾਡੇ ਨਾਲ ਆ, ਹਾਂ। ਜੀ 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 ਜੀ।
ਤੇ ਬਟ ਅੱਜ ਦੀ ਡੇਟ ਦੇ ਵਿੱਚ ਸਿੱਖਾਂ ਨੂੰ ਕੁਛ ਮਜ਼ਾਕ ਦਾ ਪਾਤਰ ਵੀ ਬਣਾ ਦਿੱਤਾ ਗਿਆ, ਕੁਛ ਸਿੱਖਾਂ ਨੇ ਆਪ, ਮਤਲਬ ਸਿੱਖ ਜਿਹੜੇ ਆ ਕਿ ਦੁਨੀਆ ਦੇ ਨਾਲ ਨਹੀਂ ਚੱਲ ਰਹੇ।
ਹੂੰ।
ਅੱਜ ਤੋਂ 100 ਸਾਲ ਪਹਿਲਾਂ ਹੋ ਸਕਦਾ ਜੋ ਅੱਜ ਸਿੱਖ ਕਰਦੇ ਪਏ ਉਹ ਕਾਮਯਾਬ ਸੀਗਾ, ਠੀਕ ਆ।
ਜੀ।
ਬਟ ਅੱਜ ਦੀ ਡੇਟ 'ਚ ਸਿੱਖਾਂ ਨੂੰ ਦੁਨੀਆ ਦੇ ਨਾਲ ਪੜ੍ਹਨਾ ਲਿਖਣਾ ਪੈਣਾ ਆ।
ਹੂੰ।
ਸਿੱਖਾਂ ਨੂੰ ਪ੍ਰੈਕਟੀਕਲ 'ਚ ਆਣ ਕੇ ਇੱਕ ਆਪਣੀ ਜਿੱਦਾਂ ਕਹਿ ਲਓ ਕਿ ਇੱਕ ਕਿ ਸਿੱਖ ਆਹ ਕਰਦੇ ਆ, ਸਿੱਖ ਆਹ ਕਰਦੇ।
ਹੂੰ।
ਹੁਣ ਮੈਂ ਖੁਦ, ਮੈਨੂੰ ਕੋਈ ਸ਼ਰਮ, ਮੈਂ ਟੈਕਸੀ ਚਲਾਉਣਾ, ਠੀਕ ਆ ਜੀ।
ਜੀ ਜੀ।
ਕੁਛ ਸਾਡੇ ਭੈਣ ਭਰਾ ਇੱਥੇ ਟਰੱਕ ਚਲਾਉਂਦੇ ਆ।
ਜੀ।
ਆਪਾਂ ਟੋਟਲੀ ਸਰਵਿਸ ਸੈਕਟਰ ਦੇ ਵਿੱਚ ਆ, ਅਸੀਂ ਕੋਈ ਵੀ ਵਧੀਆ ਸੈਕਟਰ 'ਚ ਇੱਥੇ ਨਹੀਂ ਹੈਗੇ, ਕੋਈ ਵਧੀਆ ਸੈਕਟਰ ਨਹੀਂ ਹੈਗਾ ਇੱਥੇ।
ਜੀ। ਹੂੰ।
ਜੇ ਤੁਸੀਂ ਕਿਸੇ ਨੂੰ ਕਹੋਗੇ ਕਿ ਤੂੰ ਟੈਕਸੀ ਚਲਾਉਣਾ ਆ, ਸਾਨੂੰ ਇੱਕ ਏਦਾਂ ਸਿੰਪਥੀ ਫੈਕਟਰ ਨਾਲ ਦੇਖਿਆ ਜਾਂਦਾ, ਯਾਰ ਵਿਚਾਰਾ ਟੈਕਸੀ ਚਲਾਉਂਦਾ ਆ ਗੋਰਿਆਂ ਵੱਲੋਂ, ਠੀਕ ਆ ਜੀ।
ਹੂੰ। ਹੂੰ। ਹੂੰ।
ਤੇ ਜਾਂ ਸਾਨੂੰ ਦੇਖਿਆ ਜਾਂਦਾ ਆ, ਸਾਡੇ ਖੁਦ ਦੇ ਬੱਚੇ ਸਾਨੂੰ ਕਹਿੰਦੇ ਆ ਕਿ ਮਤਲਬ ਕਿ ਸਾਨੂੰ ਸਕੂਲਾਂ 'ਚ ਆਣ ਕੇ ਏਦਾਂ ਨਾ ਕਹੋ ਕਿ ਤੁਸੀਂ ਟੈਕਸੀ ਡਰਾਈਵਰ ਆ,
ਹੂੰ।
ਠੀਕ ਹੈ ਜੀ।
ਹੂੰ।
ਮਤਲਬ ਕਿ ਉਹ ਸਾਰਿਆਂ ਨੂੰ ਪਤਾ ਕਿ ਰੈਪੂਟੇਸ਼ਨ ਕੀ ਹੁੰਦੀ ਆ। ਹੁਣ ਬੱਚੇ ਇੱਕ ਸਰਦਾਰ ਪੱਗ ਬੰਨ੍ਹ ਕੇ ਤੇ ਟੈਕਸੀਆਂ ਚਲਾਉਂਦੇ, ਟਰੱਕ ਚਲਾਉਂਦੇ, ਬੱਚੇ ਉਹ ਜੋਬਾਂ ਨਹੀਂ ਕਰਨੀਆਂ ਚਾਹੁੰਦੇ, ਨਾ ਹੀ ਅਸੀਂ ਚਾਹੁੰਦੇ ਕਿ ਸਾਡੇ ਬੱਚੇ ਇਹ ਜੋਬਾਂ ਕਰਨ, ਠੀਕ ਆ।
ਜੀ। ਹੂੰ। ਨਹੀਂ ਕਰਨੀ। ਜੀ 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 ਜੀ।
ਤੇ ਹੁਣ ਬ੍ਰਾਂਡ ਕੀ ਆ? ਹੁਣ ਜੇ ਤੁਸੀਂ ਕਹਿੰਦੇ ਆ ਕਿ ਬ੍ਰਾਜ਼ੀਲ ਦੇ ਸਾਰੇ ਬੰਦੇ ਫੁੱਟਬਾਲ 'ਚ ਬੜੇ ਵਧੀਆ ਹੁੰਦੇ ਆ, ਜਦੋਂ ਤੁਸੀਂ ਬ੍ਰਾਜ਼ੀਲ ਘੁੰਮਣ ਜਾਣਾ, ਤੁਸੀਂ ਹਰ ਬੰਦੇ ਨੂੰ ਵਧੀਆ ਫੁੱਟਬਾਲਰ ਦੇ ਨਜ਼ਰੀਏ ਨਾਲ ਦੇਖਣਾ ਕਿ ਇਹ ਵੀ ਵਧੀਆ ਫੁੱਟਬਾਲ ਖੇਲਦਾ ਹੋਣਾ।
ਹੂੰ। ਬਿਲਕੁਲ।
ਹਾਂਜੀ।
ਬਿਲਕੁਲ ਸਹੀ, ਬਿਲਕੁਲ ਸਹੀ।
ਤੇ ਹੁਣ ਅਸੀਂ ਜਿਹੜੇ ਕੰਮਾਂ 'ਚ ਪੈ ਗਏ ਹਾਂ, ਉਹ ਤਾਂ ਸਾਨੂੰ ਲੋਕਾਂ ਨੇ ਭਾਵੇਂ ਅਸੀਂ ਮਾਲ 'ਚ ਉੱਦਾਂ ਹੀ ਘੁੰਮਦੇ ਦੇਖ ਕੇ ਇਹ ਕਹਿਣਾ ਯਾਰ ਇਹ ਟੈਕਸੀ ਜਾਂ ਟਰੱਕ ਡਰਾਈਵਰ ਹੀ ਹੋਣਾ,
ਹਾਂ।
ਠੀਕ ਆ। ਉਹ ਹੁਣ ਜਿਹੜਾ ਸਾਡੇ ਨਾਲ ਬੱਚਾ ਤੁਰਿਆ ਆ, ਉਹਦੀ ਅਸੀਂ ਇਹ ਚੀਜ਼ ਨਹੀਂ ਸਮਝਦੇ, ਅਸੀਂ ਪੈਸੇ ਦੁਆਲੇ ਹੋਏ ਹਾਂ, ਸਾਡੀ ਫੀਲਿੰਗ ਇਹ ਨਹੀਂ ਜਾਂਦੀ, ਪਰ ਉਸ ਬੱਚੇ ਦੀ ਫੀਲਿੰਗ ਜਾਂਦੀ ਆ ਕਿ ਲੋਕ ਮੇਰੇ ਫਾਦਰ ਨੂੰ ਦੇਖ ਕੇ ਟੈਕਸੀ ਟਰੱਕ ਡਰਾਈਵਰ ਕਹਿੰਦੇ ਆ ਕਿ ਮੈਂ ਸਰਦਾਰ ਨਹੀਂ ਰਹਿਣਾ ਹੁਣ, ਮੈਂ ਸਿੱਖ ਧਰਮ 'ਚ ਨਹੀਂ ਰਹਿਣਾ, ਮੈਂ ਦੂਜਾ ਕੁਛ ਜੁਆਇਨ ਕਰੂੰਗਾ, ਠੀਕ ਹੈ ਜੀ।
ਹੂੰ। ਹੂੰ। ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਇੱਕ ਜਿਹੜੀ ਗੁਰਦੁਆਰੇ ਆ ਸਾਡੇ ਜਿਹੜੇ, ਠੀਕ ਹੈ ਜੀ, ਉਹਨਾਂ ਵਿੱਚ ਲੜਾਈ ਸਿਰਫ ਰਹਿ ਗਈ ਉਹ ਕਿ ਲੰਗਰ 'ਚ ਕੀ ਬਣਾਉਣਾ ਆ, ਠੀਕ ਆ।
ਜੀ। ਹੂੰ।
ਤੁਸੀਂ ਮੀਟਿੰਗ ਸ਼ੁਰੂ ਕਰ ਲਓ ਗੁਰਦੁਆਰਿਆਂ ਦੀ, ਚਾਹੇ ਪੰਜਾਬ 'ਚ ਚਾਹੇ ਫੋਰਨ 'ਚ, ਜਿੱਥੇ ਮਰਜ਼ੀ। ਤੁਸੀਂ ਕਹਿ ਲਓ ਕਿ ਘਰੇ ਗੁਰਦੁਆਰੇ 'ਚ ਅਖੰਡ ਪਾਠ ਸਾਹਿਬ ਦਾ ਪਾਠ ਰਖਾਉਣਾ, ਠੀਕ ਆ।
ਹੂੰ।
ਜੇ ਅੱਧੇ ਘੰਟੇ ਦੀ ਮੀਟਿੰਗ ਹੋਊਗੀ, 10 ਮਿੰਟ 'ਚ ਬਾਕੀ ਸਾਰੇ ਕੰਮ ਮੁੱਕਣਗੇ, 20 ਮਿੰਟ ਇਹ ਡਿਸਕਸ਼ਨ ਹੁੰਦਾ ਰਹੂਗਾ ਕਿ ਲੰਗਰ 'ਚ ਕੀ ਪਾਉਣਾ ਹੈ,
ਹੂੰ।
ਠੀਕ ਹੈ ਜੀ। ਤੇ ਉਹ ਹੁਣ ਜਿਹੜੀ ਚੀਜ਼ ਤੇ ਡਿਸਕਸ਼ਨ ਹੋਣੀ ਆ ਲੰਗਰ ਤੇ, ਫਿਰ ਲੜਾਈਆਂ ਵੀ ਲੰਗਰ ਦੀਆਂ ਬਾਅਦ ਚੋਂ, ਕਿ ਲੰਗਰ ਉਹਨੂੰ ਇੰਨਾ ਮਿਲਿਆ, ਮੇਰੀ ਭੂਆ ਨੂੰ ਨੀ ਦਿੱਤਾ, ਮੇਰੀ ਮਾਸੀ ਨੂੰ ਨੀ ਦਿੱਤਾ, ਮੁੱਕ ਗਿਆ, ਕਿੱਦਾਂ ਮੁੱਕ ਗਿਆ।
ਹੂੰ ਹੂੰ ਹੂੰ
ਠੀਕ ਆ। ਕਦੀ ਕੋਈ ਇਹ ਨੀ ਕਹਿੰਦਾ ਕਿ ਗੁਰਦੁਆਰੇ ਅਸੀਂ ਲਾਇਬ੍ਰੇਰੀ ਬਣਾਈਏ, ਉਹਨੂੰ ਲਾਇਬ੍ਰੇਰੀ ਨੂੰ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਪ੍ਰੋਜੈਕਟਰ ਲਾਈਏ, ਬੁੱਕਸ ਰੱਖੀਏ।
ਹੂੰ ਹੂੰ
ਅਸੀਂ ਗੁਰਦੁਆਰੇ ਦੇ ਹਾਲ ਤੇ 10 ਲੱਖ 20 ਲੱਖ ਲਾ ਦਿੰਨੇ ਆ, ਅਸੀਂ ਇੱਕ ਮਿਊਜ਼ੀਅਮ ਬਣਾ ਕੇ ਉੱਤੇ 50-60 ਹਜ਼ਾਰ ਜਾਂ ਲੱਖ ਰੁਪਏ ਦੀਆਂ ਫੋਟੋਆਂ ਨਹੀਂ ਲਿਆ ਸਕਦੇ।
ਹੂੰ
ਉੱਥੇ ਕਹਿੰਦੇ ਯਾਰ 1100 ਦੀ ਇੱਕ ਫੋਟੋ ਹੁੰਦੀ ਆ, ਛੱਡੋ ਪਰੇ ਯਾਰ, ਕੀ ਬਣਾਉਣਾ ਮਿਊਜ਼ੀਅਮ।
ਹੂੰ। ਬਿਲਕੁਲ ਸਹੀ ਹੈ।
ਠੀਕ ਹੈ ਜੀ। ਤੇ ਜਦੋਂ ਜਦੋਂ ਤੱਕ ਅਸੀਂ ਲੰਗਰ ਤੋਂ ਹਟ ਕੇ ਗੁਰਦੁਆਰਿਆਂ ਦੇ ਵਿੱਚ ਮਿਊਜ਼ੀਅਮ, ਉਹ ਸਿੱਖ ਧਰਮ ਤੇ ਫਿਲਮਾਂ ਆਉਂਦੀਆਂ, ਪ੍ਰੋਜੈਕਟਰ ਆ ਜਾਂਦਾ 50-60 ਹਜ਼ਾਰ ਦਾ, ਲਿਆ ਕੇ ਰੱਖੂ, ਬੱਚਿਆਂ ਨੂੰ ਬਿਠਾਓ, ਕਿਉਂਕਿ ਬੱਚਿਆਂ ਨੂੰ ਚਾਅ ਆ ਟੀਵੀ ਦੇਖਣ ਦਾ।
ਹੂੰ ਹੂੰ।
ਠੀਕ ਹੈ ਜੀ।
ਜੀ ਜੀ ਜੀ।
ਉਹਨਾਂ ਨੂੰ ਜਦੋਂ ਆਪਾਂ ਉਹਨਾਂ ਦੇ ਹਿਸਾਬ ਨਾਲ ਇੱਕ ਨਾ ਭਾਜੀ ਜਿੱਦਾਂ ਇਕਨੋਮਿਕਸ ਦਾ ਫਾਰਮੂਲਾ ਹੁੰਦਾ ਕਿ ਤੁਹਾਡਾ ਪ੍ਰੋਡਕਟ ਨਹੀਂ ਵਿਕਦਾ ਹੁੰਦਾ, ਤੁਹਾਡੀ ਪੈਕੇਜਿੰਗ ਵਿਕਦੀ ਹੁੰਦੀ ਹਮੇਸ਼ਾ।
ਹੂੰ।
ਠੀਕ ਹੈ ਜੀ। ਹਰ ਬੋਤਲ ਦੇ ਵਿੱਚ ਸ਼ਹਿਦ ਹੀ ਹੁੰਦਾ, ਸ਼ਹਿਦ ਬਾਹਰੋਂ ਕਿੱਦਾਂ ਦਾ ਦਿਖਦਾ, ਲੋਕੀ ਉਹ ਦੇਖ ਕੇ ਸਮਾਨ ਚੱਕਦੇ ਆ।
ਜੀ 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 ਜੀ।
ਠੀਕ ਹੈ ਜੀ। ਏਦਾਂ ਹੀ ਅਸੀਂ ਦੱਸਣਾ ਬੱਚਿਆਂ ਨੂੰ ਇਹੀ ਹੈ ਕਿ ਸਿੱਖ ਧਰਮ ਆਹ ਆ, ਪਰ ਤੁਹਾਡੀ ਦੱਸਣ ਦਾ ਪੈਕੇਜਿੰਗ ਕੀ ਆ, ਜਰੀਆ ਕੀ ਆ ਦੱਸਣ ਦਾ, ਬੱਚੇ ਤਾਂ ਬੈਠਣਗੇ।
ਹਾਂ। ਜੀ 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 ਜੀ
ਠੀਕ ਆ। ਹੁਣ ਬੱਚਿਆਂ ਦੇ ਮੂਹਰੇ ਰੋਜ਼ ਉਹ ਗੁਰਦੁਆਰੇ ਬੱਚੇ ਅੰਦਰ ਬਹਿਣਾ ਨਹੀਂ ਚਾਹੁੰਦੇ ਹਾਲ 'ਚ, ਠੀਕ ਆ, ਉਹਨਾਂ ਦੇ ਕਿ ਅਸੀਂ ਖੇਲਣਾ ਆ, ਏਦਾਂ ਕਰਨਾ।
ਜੀ ਜੀ।
ਹੁਣ ਕਥਾਕਾਰ ਆਉਂਦੇ ਆ, ਉਹ ਵੱਡਿਆਂ ਨੂੰ ਉਹੀ ਸੇਮ ਗੱਲਾਂ ਸੁਣਾ ਕੇ ਚੱਲ ਜਾਂਦੇ। ਵੱਡੇ ਵੀ ਕਹਿੰਦੇ ਆ ਕਿ ਯਾਰ 10 ਰੁਪਏ ਰੱਖਿਆ, 10 ਰੁਪਏ ਜੇਬ 'ਚ ਪਾਏ ਹੁੰਦੇ ਆ, ਉਹ ਉਹੀ ਗੱਲਾਂ ਸੁਣਾਉਂਦੇ, ਉਹਨਾਂ ਨੂੰ ਪਤਾ ਆ।
ਹੂੰ
ਵੱਡਿਆਂ ਦਾ ਇੰਟਰਸਟ ਨਹੀਂ ਹੈਗਾ, ਬੱਚੇ ਉੱਥੇ ਬਹਿਣਾ ਨਹੀਂ ਚਾਹੁੰਦੇ।
ਹੂੰ ਹੂੰ।
ਠੀਕ ਹੈ ਜੀ। ਤੇ ਅਸੀਂ ਕਿਉਂ ਨਹੀਂ ਮਤਲਬ ਕਿ ਬੱਚਿਆਂ ਦੇ ਹਿਸਾਬ ਨਾਲ ਅਸੀਂ ਦੱਸਣਾ ਤਾਂ ਬੱਚਿਆਂ ਨੂੰ ਆ, ਬੱਚਿਆਂ ਦੇ ਹਿਸਾਬ ਨਾਲ ਪ੍ਰੋਜੈਕਟਰ ਤਿਆਰ ਕਰੋ, ਮੂਵੀਆਂ ਤਿਆਰ ਕਰੋ, ਮਿਊਜ਼ੀਅਮ ਬਣਾਓ, ਬੱਚਿਆਂ ਨੂੰ ਦਿਖਾਓ ਕਿ ਬੱਚੇ ਫੋਟੋਆਂ ਦੇਖ ਲੈਂਦੇ ਆ ਕਿ ਆਹ ਸਾਡਾ ਇਤਿਹਾਸ ਆ, ਛੋਟੀਆਂ ਛੋਟੀਆਂ ਬੁੱਕਸ ਬਣਾਓ, ਕਾਰਡ ਮਤਲਬ ਹਨਾ, ਫਿਰ ਬੱਚੇ ਸਾਡੇ ਇੱਧਰ ਨੂੰ ਆਉਣਗੇ।
ਜੀ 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 ਜੀ। ਜਿਵੇਂ ਹਾਂ, ਮੈਂ ਤੁਹਾਡੀ ਗੱਲ ਦੇ ਵਿੱਚ ਗੱਲ ਐਡ ਕਰਦਾ, ਜਿਵੇਂ ਚਾਰ ਸਾਹਿਬਜ਼ਾਦੇ ਮੂਵੀ ਆਈ ਸੀ ਹਨਾ, ਵੀ ਉਹਨੂੰ ਐਡੇ ਕੁ ਵਧੀਆ ਲੈਵਲ ਦੇ ਵਿੱਚ ਉਹਨੂੰ ਪ੍ਰੋਜੈਕਟ ਕੀਤਾ ਗਿਆ ਸੀ, ਮਿਹਨਤ ਵੀ ਬਹੁਤ ਲੱਗੀ ਸੀ ਜਿਹੜੀ ਚਾਰ ਸਾਹਿਬਜ਼ਾਦੇ ਦੀ ਟੀਮ ਸੀ।
ਹਾਂਜੀ
ਮੈਨੂੰ ਨਹੀਂ ਲੱਗਦਾ ਵੀ ਉਹ ਹਰੇਕ ਘਰੇ ਜਵਾਕਾਂ ਨੇ ਦੇਖੀ ਹੋਊ।
ਹਾਂਜੀ
ਜਵਾਕ ਉਹਨੂੰ ਦੇਖਦੇ ਆ ਫॉर the entertainment ਸੇਕ। ਜਦੋਂ ਐਂਟਰਟੇਨਮੈਂਟ ਸੇਕ ਦੇਖਦੇ ਆ ਵੀ ਉਹਦੇ 'ਚ ਕਾਰਟੂਨ ਬਣੇ ਵੇ ਆ ਜਾਂ ਇੱਦਾਂ ਉਹ ਚਾਰ ਸਾਹਿਬਜ਼ਾਦੇ ਬਣਾਏ ਆ ਜਾਂ ਉਹਨਾਂ ਦੀ ਦਾਦੀ ਬਣਾਈ ਆ ਹਨਾ, ਗੁਰੂ ਸਾਹਿਬ ਦਾ ਕਰੈਕਟਰ ਉਹਨਾਂ ਨੇ ਵਿੱਚ ਪਲੇ ਕੀਤਾ ਹੈਗਾ, ਉਹਨੂੰ ਦੇਖਦੇ ਦੇਖਦੇ ਫਿਰ ਬੱਚੇ ਦਾ ਇੰਟਰਸਟ ਬਣ ਜਾਂਦਾ ਵੀ ਹੁਣ ਪਾਪਾ ਅੱਗੇ ਕੀ ਹੋਊਗਾ, ਚਾਰ ਸਾਹਿਬਜ਼ਾਦੇ ਫਿਰ ਲੜਾਈ 'ਚ ਕੀ ਹੋਇਆ ਸੀ, ਕੀ ਨਹੀਂ ਹੋਇਆ ਸੀ।
ਹਾਂਜੀ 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 ਹਾਂਜੀ
ਉਹ ਸਮੇਂ ਦੀ ਲੋੜ ਆ ਤੁਹਾਡੇ ਕਹਿਣ ਮੁਤਾਬਕ ਉਹ ਚੀਜ਼ਾਂ ਜੇ ਉਸ ਲੈਵਲ 'ਤੇ ਆਪਾਂ ਚੀਜ਼ਾਂ ਡਿਵੈਲਪ ਕਰਕੇ ਜਵਾਕਾਂ ਦੇ ਮੂਹਰੇ ਰੱਖਾਂਗੇ ਤਾਂ ਉਹਨਾਂ ਦਾ ਇੰਟਰਸਟ ਨੈਚੁਰਲੀ ਵਧੂਗਾ।
ਹਾਂਜੀ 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 ਹਾਂਜੀ।
ਕਿਉਂਕਿ ਜਦੋਂ ਚਾਰ ਸਾਹਿਬਜ਼ਾਦੇ ਵੀ ਬਣੀ ਸੀਗੀ, ਉਸ ਤੋਂ ਪਹਿਲਾਂ ਪਤਾ ਨਹੀਂ ਕਿੰਨਿਆਂ ਨੇ ਮੂਵੀ ਬਣਾਉਣ ਦੀ ਕੋਸ਼ਿਸ਼ ਕੀਤੀ, ਕਦੀ ਕਹਿੰਦੇ ਸੀ ਨਹੀਂ ਤੁਸੀਂ ਨਹੀਂ ਬਣਾ ਸਕਦੇ, ਸਾਡੀ SGPC ਖੁਦ ਕਹਿੰਦੀ ਸੀ ਨਾ।
ਹਾਂ,
ਤੇ ਉਹ ਫਿਰ ਕੀ ਉਹਦਾ ਕੀ ਫਾਇਦਾ ਹੋਇਆ? ਹੁਣ ਜਦੋਂ ਮੂਵੀ ਆਈ, ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ, ਉਹਦਾ ਕਿੰਨਾ ਬੈਨੀਫਿਟ ਹੋਇਆ। ਮੈਨੂੰ ਲੱਗਦਾ ਬਹੁਤੇ ਬੱਚਿਆਂ ਨੂੰ ਤੇ ਬਹੁਤੇ ਵੱਡਿਆਂ ਨੂੰ ਇਤਿਹਾਸ ਪਤਾ ਹੀ ਉਹ ਮੂਵੀ ਦੇਖ ਕੇ ਲੱਗਾ ਸੀਗਾ ਕਿ ਹੋਇਆ ਕੀ ਸੀ।
ਪਤਾ ਲੱਗਿਆ ਬਾਈ ਜੀ। ਇੱਕ ਹੋਰ ਵੀ ਗੱਲ ਆ, ਇੰਨੀ ਕੁ ਇਮੋਸ਼ਨਲ ਮੂਵੀ, ਇੰਨੀ ਕੁ ਜਾਣੀ ਕਿ ਵਧੀਆ ਲੈਵਲ ਤੇ ਬਣੀ ਆ ਵੀ ਬੰਦੇ ਦਾ ਰੋਣ ਨਿਕਲ ਜਾਂਦਾ ਮੂਵੀ ਦੇਖਦੇ ਦੇਖਦਾ।
ਹਾਂਜੀ
ਮੇਰੇ ਜਵਾਕਾਂ ਨੇ ਘੱਟੋ ਘੱਟ 3-4 ਵਾਰੀ, 5 ਵਾਰੀ ਫਿਲਮ ਵੇਖ ਲਈ ਹੋਊਗੀ।
ਹਾਂਜੀ।
ਹੁਣ ਐਟਲੀਸਟ ਉਹਨਾਂ ਨੂੰ ਬਾਹਲਾ ਨਹੀਂ ਪਤਾ ਤਾਂ ਇਹ ਤਾਂ ਪਤਾ ਵੀ ਗੁਰੂ ਸਾਹਿਬ ਦੇ 4 ਬੱਚੇ ਸੀਗੇ, ਚਾਰਾਂ ਦੇ ਨਾਂ ਆਹ ਸੀਗੇ, ਠੀਕ ਆ, ਆਹ ਦਾਦੀ ਸੀ, ਦਾਦੀ ਕਿਵੇਂ ਸ਼ਹੀਦ ਹੋਈ, ਉਹਨਾਂ ਨੂੰ ਨੀਹਾਂ 'ਚ ਚਿਣਾਤਾ ਸੀਗਾ, ਹਨਾ, ਸੂਬਾ ਸਰਹੰਦ ਕੌਣ ਸੀ, ਇੰਨੀ ਕੁ ਨੌਲੇਜ ਤਾਂ ਉਹਨਾਂ ਨੂੰ ਹੋ ਗਈ ਹੈ।
ਤੇ ਹਾਂਜੀ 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 ਹਾਂਜੀ
ਜੇ ਸ਼ਾਇਦ ਫਿਲਮ ਨਾ ਆਉਂਦੀ, ਉਹ ਨਾ ਦੇਖਦੇ, ਸ਼ਾਇਦ ਅਸੀਂ ਸਾਡੇ ਤੋਂ ਵੀ ਨਹੀਂ ਦੱਸ ਹੋਣਾ ਸੀ।
ਹਾਂਜੀ ਹਾਂਜੀ। ਨਹੀਂ ਦੇਖੋ ਭਾਜੀ, ਪਤਾ ਕੀ ਗੱਲ ਹੁੰਦੀ, ਜਿਹੜਾ ਪੇਰੈਂਟਸ ਹੁੰਦਾ ਨਾ, ਇੱਕ ਏਜ ਤੇ ਆਣ ਕੇ, ਅਸੀਂ ਵੀ ਇਦਾਂ ਹੀ ਸੀਗੇ, ਸਾਡੇ ਬੱਚੇ ਵੀ ਇਦਾਂ ਆ, ਪੂਰੀ ਦੁਨੀਆ ਦੇ ਬੱਚੇ ਇਦਾਂ ਆ, ਉਹਨੂੰ ਪੇਰੈਂਟਸ ਦੀਆਂ ਗੱਲਾਂ ਬੋਰਿੰਗ ਲੱਗਣ ਲੱਗ ਪੈਂਦੀਆਂ ਕਿ ਮਾਂ ਬਾਪ ਨੇ ਤਾਂ ਯਾਰ ਬੋਲੀ ਜਾਣਾ ਕੁਛ ਨਾ ਕੁਛ, ਹਨਾ।
ਜੀ। ਹੂੰ ਹੂੰ। ਜੀ ਜੀ ਜੀ
ਉਹ ਸਾਨੂੰ, ਮੈਂ ਇਹ ਨਹੀਂ ਕਹਿੰਦਾ ਕਿ ਪੰਜਾਬੀਆਂ ਦੇ ਬੱਚੇ, ਪੂਰੀ ਇਹ ਸਾਈਕੋਲੋਜੀ ਹੁੰਦੀ ਬੰਦੇ ਦੀ ਕਿ ਜਿਹੜੀ ਰੈਪੂਟੇਸ਼ਨ ਹੋਈ ਜਾਵੇ, ਮਾਂ ਬਾਪ ਨੂੰ ਰੋਜ਼ ਦੇਖਣਾ, ਮਾਂ ਬਾਪ ਨੇ ਰੋਜ਼ ਦੇਖਣਾ, ਹਨਾ, ਰੋਜ਼ ਬੋਲਣਾ, ਉਹ ਆਵਾਜ਼ ਨਾ ਇੱਕ ਤਰ੍ਹਾਂ ਦੇ ਹਿਪਨੋਟਾਈਜ਼ ਜਿਹੇ ਹੋ ਜਾਂਦੇ ਆ ਕਿ ਯਾਰ ਇਹਨਾਂ ਨੇ ਇੰਨੀਆਂ ਗੱਲਾਂ ਇਹੀ ਬੋਲਦੇ ਹੋਣੇ ਆ, ਹਨਾ।
ਜੀ। ਵੀ ਲੈਕਚਰ ਹੀ ਦੇਣਾ ਇਹਨਾਂ ਨੇ ਤਾਂ।
ਤੇ ਹਾਂ, ਲੈਕਚਰ ਦੇਣਾ।
ਹੂੰ
ਬੱਚਾ ਹਮੇਸ਼ਾ ਬਾਈ ਜੀ, ਹਮੇਸ਼ਾ ਤੇ ਹਮੇਸ਼ਾ ਆਪਣੇ ਸਭ ਤੋਂ ਜ਼ਿਆਦਾ ਫਰੈਂਡਸ ਤੋਂ ਸਿੱਖਦਾ, ਠੀਕ ਆ।
ਹੂੰ
ਜੋ ਉਹਦੇ ਫਰੈਂਡਸ ਕਹਿੰਦੇ ਉਹ ਲਈ ਉਹੀ ਸੱਚ ਹੈ, ਇਹ ਵੀ ਇੱਕ ਗੱਲ ਆ, ਠੀਕ ਆ।
ਹੂੰ ਹੂੰ ਹੂੰ।
ਜਿੱਦਾਂ ਹੁਣ ਆਪਾਂ ਕਹਿੰਦੇ ਸੀਗੇ ਕਿ ਜਿੱਦਾਂ ਆਪਣੇ ਯੂਕੇ ਦੇ ਵਿੱਚ ਆਪਾਂ ਕਹਿੰਦੇ ਆ ਕਿ ਬੱਚੇ ਜਿਹੜੇ ਆ ਇੱਕ ਪਾਰਟਿਕੂਲਰ ਰਿਲੀਜਨ ਦੇ ਵਿੱਚ ਜਾ ਰਹੇ ਆ ਸਾਡੇ ਸਿੱਖ ਬੱਚੇ, ਠੀਕ ਆ ਜੀ।
ਜੀ
ਹੁਣ ਉਹ ਕਿਉਂ ਜਾ ਰਹੇ ਆ? ਜਦੋਂ ਉੱਥੇ ਰੀਜਨ ਕੀ ਆ ਕਿ ਉਹ ਬੱਚਾ ਜਦੋਂ ਆਪਣੇ ਫਰੈਂਡਸ ਦੇ ਵਿੱਚ ਬਹਿੰਦਾ ਹੈ ਜਾ ਕੇ, ਠੀਕ ਆ ਜੀ, ਉਹ ਬੱਚੇ ਰਿਲੀਜਨ, ਸਾਡੇ ਰਿਲੀਜਨ ਦੀਆਂ ਖਾਮੀਆਂ ਦੱਸਦੇ ਤੇ ਆਪਣੇ ਰਿਲੀਜਨ ਦੀਆਂ ਸਿਫਤਾਂ ਦੱਸਦੇ
ਜੀ। ਹੂੰ ਹੂੰ ਹੂੰ।
ਆ। ਦੋਨੇ ਚੀਜ਼ਾਂ ਦੋਨੇ ਪਾਸੇ ਪੋਜ਼ਿਟਿਵ ਨੈਗੇਟਿਵ ਹਰ ਪਾਸੇ ਹੁੰਦੇ, ਪਰ ਉਹਨਾਂ ਨੇ ਆਪਣੇ ਦੇ ਪੋਜ਼ਿਟਿਵ ਦੱਸਣੇ, ਤੁਹਾਡੇ ਤੇ ਨੈਗੇਟਿਵ ਦੱਸੀ ਜਾਣੇ ਆ, ਠੀਕ ਹੈ।
ਜੀ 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 ਜੀ।
ਉਹਦੇ ਕਰਕੇ ਫਿਰ ਸਾਡੇ ਬੱਚੇ ਜਦੋਂ ਫਿਰ ਮਾੜਾ ਜਿਹਾ ਕਿਤੇ ਉਹਨਾਂ ਨੂੰ ਪੇਨ ਹੁੰਦੀ, ਜਿੱਦਾਂ ਮੈਂ ਦੱਸਿਆ ਕਿ ਕਿਤੇ ਗੁਰਦੁਆਰਿਓਂ ਕੋਈ ਬੈਡ ਐਕਸਪੀਰੀਅੰਸ ਹੋ ਗਿਆ, ਘਰੋਂ ਕੋਈ ਬੈਡ ਐਕਸਪੀਰੀਅੰਸ ਹੋ ਗਿਆ, ਠੀਕ ਹੈ ਜੀ, ਤੇ ਉਹ ਫਿਰ ਬੱਚੇ ਇੱਕਦਮ ਫਿਰ, ਕਿਉਂਕਿ ਇੱਥੇ ਬੱਚੇ ਬਾਜੀ ਦੇਖੋ, ਆਪਾਂ ਇੱਥੇ ਦੇ ਜਿਹੜੇ ਬੱਚੇ ਆ ਨਾ, ਉਹ ਬਹੁਤ ਫ੍ਰੀ ਮਾਈਂਡਡ ਆ, ਉਹ ਨਾ ਫੈਸਲਾ ਲੈਣ ਲੱਗੇ ਮਿੰਟ ਨਹੀਂ ਲਾਉਂਦੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ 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 ਹੂੰ। ਜੀ
ਸਾਡੇ ਸ਼ਰਮ ਹੁੰਦੀ ਇੰਡੀਆ ਦੇ ਵਿੱਚ ਬੱਚੇ ਨੂੰ, ਯਾਰ ਜੇ ਮੈਂ ਏਦਾਂ ਕਰੂੰਗਾ ਲੋਕਾਂ ਨੇ ਕੀ ਕਹਿਣਾ।
ਜੀ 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 ਜੀ।
ਇੱਥੇ ਉਹ ਸ਼ਰਮ ਨਹੀਂ ਹੈਗੀ, ਠੀਕ ਆ। ਇੱਥੇ ਕਹਿੰਦੇ ਆ ਕਿ ਯਾਰ ਉਹਨੂੰ ਜੇ ਲੱਗਾ ਕਿ ਮੈਨੂੰ ਕਰਨਾ ਤੇ ਮੈਂ ਕਰਨਾ ਆ,
ਹੂੰ।
ਠੀਕ ਆ।
ਬਿਲਕੁਲ ਸਹੀ ਹੈ।
ਤੇ ਇਹਦਾ ਇੱਕ ਹੀ ਬਾਈ ਜੀ ਸੋਲਿਊਸ਼ਨ ਆ, ਦੇਖੋ ਹਿਊਮਨ ਸਾਈਕੋਲੋਜੀ ਨੂੰ ਸਮਝ ਕੇ ਇੱਕ ਸਭ ਤੋਂ ਪਹਿਲਾਂ ਤਾਂ ਬੱਚਿਆਂ ਦੇ ਹਿਸਾਬ ਨਾਲ ਉਹਨਾਂ ਨੂੰ ਪ੍ਰਚਾਰ ਕਰੋ, ਜੋ ਬੱਚੇ ਦੇਖਣਾ ਚਾਹੁੰਦੇ ਆ ਉਸ ਹਿਸਾਬ ਨਾਲ ਪ੍ਰਚਾਰ ਕਰੋ।
ਹੂੰ। ਜੀ ਜੀ।
ਲੰਗਰਾਂ ਦੇ ਵੀ ਪੈਸੇ ਲਾਓ, ਲੰਗਰ ਕਰਕੇ ਰਵੀ ਸਿੰਘ ਹੋਣਾ ਨੇ ਬੜਾ ਪ੍ਰਚਾਰ ਕੀਤਾ ਸਿੱਖੀ ਦਾ, ਬੜੀ ਇਮੇਜ ਬਣੀ ਸਿੱਖਾਂ ਦੀ ਉਹਨਾਂ ਕਰਕੇ, ਹਨਾ।
ਬਿਲਕੁਲ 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 ਜੀ।
ਲੰਗਰ ਵੀ ਲਾਉਣੇ ਚਾਹੀਦੇ ਜਿੱਥੇ ਲੋੜ ਆ।
ਜੀ।
ਤੇ ਜਿੱਦਾਂ ਹੁਣ ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਇੱਥੇ ਐਡ ਕਰਨੀ ਚਾਹੁੰਦਾ, ਮੈਂ ਕਾਲਜ ਪੜ੍ਹਦਾ ਹੁੰਦਾ ਸੀ, ਸਾਨੂੰ ਸਿੱਖਾਂ ਨੂੰ ਕਾਲਜ ਦੇ ਵਿੱਚ ਬੜੀ ਬੇਇੱਜ਼ਤੀ ਦਾ ਫੀਲ ਕਰਨਾ ਪੈਂਦਾ ਜਦੋਂ ਮੈਂ ਪੜ੍ਹਦਾ ਹੁੰਦਾ ਸੀਗਾ ਕਿ ਪੱਗ ਵਾਲੇ ਬੰਦਿਆਂ ਦੀ ਬਹੁਤੀ ਰਿਸਪੈਕਟ ਨਹੀਂ ਹੁੰਦੀ ਸੀਗੀ।
ਜੀ। ਜੀ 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 ਜੀ।
ਤੇ ਜਦੋਂ ਜੱਸੜ ਆਪਣੇ ਤਰਸੇਮ ਜੱਸੜ ਹੋਣਾ ਨੇ ਜਾਂ ਦਲਜੀਤ ਹੋਣਾ ਨੇ ਪੱਗਾਂ ਦਾ ਰਿਵਾਜ ਲਿਆਂਦਾ ਮੁੜ ਕੇ, ਮੇਰੇ ਹਿਸਾਬ ਨਾਲ ਜੇ ਕੋਈ ਕਥਾਕਾਰ 100 ਸਾਲ ਵੀ ਕਥਾ ਕਰਦੇ ਰਹਿੰਦੇ, ਉਹਨਾਂ ਤੋਂ ਇੰਨਾ ਫੈਸ਼ਨ ਨਹੀਂ ਡਿਵੈਲਪ ਹੋਣਾ ਸੀ ਜਿੰਨਾ ਉਹਨਾਂ ਨੇ ਪੱਗਾਂ ਦਾ ਕਾਲਜਾਂ ਦੇ ਵਿੱਚ ਤੇ ਪੰਜਾਬ ਦੇ ਵਿੱਚ ਕਰਤਾ।
ਜੀ। ਜੀ। ਹਾਂ, ਨਹੀਂ ਨਹੀਂ, ਇਹ ਗੱਲ ਤਾਂ ਹੈ ਵੀ ਜਾਣੀ ਕਿ ਪੱਗਾਂ, ਕਹਿੰਦੇ ਪੱਗਾਂ ਵਾਪਸ ਆ ਗਈਆਂ, ਚੁੰਨੀਆਂ ਵਾਪਸ ਨਹੀਂ ਆਈਆਂ ਗੀਆਂ। ਊਂ ਕਹਿ ਲਓ ਵੀ ਚਲੋ ਆਪਾਂ ਨੈਗੇਟਿਵ ਵੇ ਨਾਲ ਨਹੀਂ ਕਹਿੰਦੇ ਗੇ, ਵੀ ਪੋਜ਼ੀਟਿਵ ਵੇ ਨਾਲ ਲਿਆ ਜਾਵੇ ਤਾਂ ਬਹੁਤ ਜਿਹੜਾ ਯੂਥ ਆ ਉਹ ਪੱਗਾਂ ਬੰਨ੍ਹਣ ਵਾਲੇ ਪਾਸੇ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਉਹਨਾਂ 'ਚੋਂ ਮੈਂ ਵੀ ਇੱਕ ਹਾਂ।
ਹਾਂਜੀ ਹਾਂਜੀ
ਮੈਂ ਵੀ ਪਹਿਲਾਂ ਪੱਗ ਨਹੀਂ ਬੰਨ੍ਹਦਾ ਸੀ, ਹੁਣ ਮੈਂ 1.5-2 ਸਾਲ ਤੋਂ ਪੱਗ ਬੰਨ੍ਹਣੀ ਸ਼ੁਰੂ ਕੀਤੀ ਆ। ਚਲੋ ਆਲ ਦਾ ਟਾਈਮ ਤਾਂ ਨਹੀਂ ਬੰਨ੍ਹਦਾ, ਕੋਸ਼ਿਸ਼ ਹੁੰਦੀ ਆ ਵੀ ਮੈਂ ਜਿੱਥੇ ਜਾਵਾਂ ਜਾਂ ਕਰਾਂ ਮੈਂ ਪੱਗ ਬੰਨ੍ਹ ਕੇ ਜਾਵਾਂ, ਹੈ ਨਾ।
ਹਾਂਜੀ ਹਾਂਜੀ ਹੂੰ ਹਾਂਜੀ
ਅਤੇ ਵੀ ਬਹੁਤ ਜਾਣੀ ਕਿ ਸਮਾਂ ਜਿਹੜਾ ਨਵੇਂ ਜਿਹੜੇ ਆਪਣੇ ਆਈਡਲ ਆ, ਭਾਵੇਂ ਸਿੰਗਰ ਆ ਭਾਵੇਂ ਕੋਈ ਵੀ ਆ, ਉਹਨਾਂ ਨੇ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ ਤਾਂ ਯੂਥ ਨੇ ਉਹਨਾਂ ਨੂੰ ਫਾਲੋ ਕੀਤਾ।
ਹਾਂਜੀ ਹਾਂਜੀ। ਤੇ ਇਹ ਇੱਕ ਮੈਂ ਤੁਹਾਨੂੰ ਹੋਰ, ਜੇ ਤੁਹਾਡੇ ਕੋਲ ਥੋੜਾ ਜਿਹਾ ਟਾਈਮ ਹੈਗਾ, ਇੱਕ ਹੋਰ ਤੁਹਾਨੂੰ ਛੋਟੀ ਜਿਹੀ ਸਟੋਰੀ ਸੁਣਾਉਣਾ ਕਿ ਕਿੱਦਾਂ ਇੰਪੈਕਟ ਪੈਂਦਾ।
ਹਾਂਜੀ। ਜੀ ਜੀ ਜੀ। ਹੈਗਾ ਹੈਗਾ ਟਾਈਮ ਜੀ, ਹਾਂਜੀ।
ਅਸੀਂ ਨਾ ਕਰੂਜ਼ ਤੇ ਇੱਥੇ ਜਿਹੜੇ ਸ਼ਿਪ ਜੇ ਚੱਲਦੇ ਹੁੰਦੇ ਆ, ਉਹਨਾਂ ਤੇ ਇੱਕ ਵਾਰ ਇੱਦਾਂ ਹੀ ਚੱਲ ਗਏ ਜਦੋਂ ਨਵੇਂ ਨਵੇਂ ਇੱਥੇ ਆਏ ਸੀਗੇ।
ਜੀ।
ਤੇ ਮੇਰੇ ਨਾਲ ਇੱਕ ਮੁੰਡਾ ਸਰਦਾਰ ਸੀਗਾ, ਮਤਲਬ ਕੇਸ ਸੀਗੇ ਤੇ ਪਰ ਟੋਪੀ ਲਾਉਂਦਾ ਹੁੰਦਾ ਸੀਗਾ।
ਹੂੰ। ਜੀ।
ਤੇ ਉਹ ਆਪਾਂ ਇੱਦਾਂ ਹੀ ਜਾਂਦੇ ਪਏ ਸੀਗੇ ਤੇ ਬਜ਼ੁਰਗ ਦੋ ਲੇਡੀਜ਼ ਸੀਗੀਆਂ ਇੱਥੇ ਦੀਆਂ ਆਪਣੇ ਵਾਈਟ ਸਕਿਨ ਗੋਰੀਆਂ।
ਜੀ।
ਤੇ ਉਹ ਨਾ ਮੈਨੂੰ ਦੇਖ, ਮੈਂ ਉਹਨੂੰ ਜਗ੍ਹਾ ਦੇ ਦਿੱਤੀ ਤੇ ਮੈਨੂੰ ਦੇਖ ਕੇ ਕਹਿੰਦੀ ਆਈ ਨੋ, ਸਿਰ ਤੇ ਹੱਥ ਘੁਮਾ ਕੇ ਕਹਿੰਦੀ ਕਿ ਟਰਬਨ ਵਾਲੇ ਬੰਦੇ ਵਧੀਆ ਹੁੰਦੇ ਆ, ਕਿ ਤੂੰ ਮੈਨੂੰ ਜਗ੍ਹਾ ਦਿੱਤੀ ਲੰਘਣ ਵਾਸਤੇ, ਕਿ ਬੁੱਢਾ ਬੰਦਾ ਦੇਖ ਕੇ ਤੂੰ ਜਗ੍ਹਾ ਦਿੱਤੀ।
ਹੂੰ। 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 ਜੀ।
ਉਹ ਨਾਲ ਦੇ ਮੁੰਡੇ ਨੂੰ ਨਾ, ਮੇਰੇ ਨਾਲ ਦੇ ਮੁੰਡੇ ਨੂੰ ਬੜੀ ਸ਼ਰਮ ਜੀ ਫੀਲ ਹੋਈ ਕਿ ਹੈਗਾ ਤਾਂ ਸਰਦਾਰ ਮੈਂ ਵੀ, ਉਹਨੇ ਮੇਰੇ ਵੱਲ ਨਹੀਂ ਇਸ਼ਾਰਾ ਕੀਤਾ ਤੇ ਇਹਦੀ ਟਰਬਨ ਨੂੰ ਏਦਾਂ ਉਂਗਲੀ ਘੁਮਾ ਗਈ, ਹੈਨਾ।
ਮੇਰੇ ਵੱਲ ਨਹੀਂ ਕੀਤਾ। ਜੀ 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 ਜੀ।
ਬਾਈ ਜੀ ਯਕੀਨ ਮੰਨਿਓ, ਉਸ ਬੰਦੇ ਨੇ ਉਸ ਤੋਂ ਬਾਅਦ ਪੱਗ ਨਹੀਂ ਲਾਈ ਸਿਰ।
ਹੂੰ। ਬਿਲਕੁਲ।
ਉਹ ਜਿਹੜਾ ਦੂਜਾ ਮੁੰਡਾ ਮੇਰਾ ਫਰੈਂਡ ਸੀਗਾ।
ਜੀ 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 ਜੀ।
ਇਹ ਹੁਣ ਕਾਹਤੇ ਮੈਂ ਉਸ ਗੋਰੀ ਨਾਲ ਕੋਈ ਵਧੀਆ ਨਹੀਂ ਕੀਤਾ, ਸਾਡੇ ਪੂਰਵਜਾਂ ਨੇ ਕੁਝ ਇੱਥੇ ਵਧੀਆ ਕੁਝ ਡਿਲੀਵਰ ਕੀਤਾ ਹੋਊਗਾ, ਉਹਦੇ ਕਰਕੇ ਮੇਰੀ ਇੱਕ ਰਿਸਪੈਕਟ ਬਣ ਗਈ।
ਜੀ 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 ਜੀ।
ਤੇ ਇਹ ਹੁਣ ਜੇ ਮੇਰੇ ਨਾਲ ਕੋਈ ਮੇਰਾ ਬੱਚਾ ਹੁੰਦਾ, ਉਹ ਚੀਜ਼ ਸਮਝਦਾ, ਉਹਨੂੰ ਵੀ ਪਤਾ ਲੱਗਣਾ ਸੀਗਾ ਕਿ ਪੱਗ ਵਾਲੇ ਬੰਦੇ ਦੀ ਕਿੰਨੀ ਵੈਲਿਊ ਹੈ ਇਸ ਦੇਸ਼ ਦੇ ਵਿੱਚ।
ਬਿਲਕੁਲ। ਜੀ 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 ਜੀ। ਨਾਲੇ ਪੱਗ ਤਾਂ ਜਿਹੜੀ ਪੱਗ ਤਾਂ ਇਹੋ ਜਿਹੀ ਚੀਜ਼ ਆ ਵੀ ਤਿੰਨਾਂ ਚਾਰਾਂ ਧਰਮਾਂ ਦੇ ਵਿੱਚ ਹੀ ਇਹਦੀ ਅਹਿਮੀਅਤ ਆ।
ਸਾਨੂੰ ਹਾਂਜੀ
ਜੇ ਹਿੰਦੂ ਧਰਮ, ਹਿੰਦੂ 'ਚ ਵੀ ਪਗੜੀ ਆ, ਹੈ ਨਾ, ਪਗੜੀ ਬੰਨ੍ਹਦੇ ਆ, ਅਤੇ ਮੁਸਲਿਮ ਧਰਮ 'ਚ ਵੀ ਬੰਨ੍ਹਦੇ ਆ, ਹੈ ਨਾ।
ਹਾਂਜੀ ਹਾਂਜੀ
ਵੀ ਜਿਹੜੀ ਪੱਗ ਹੈ, ਪੱਗ ਦੀ ਅਹਿਮੀਅਤ ਤਾਂ ਸਾਇੰਟੀਫਿਕਲੀ ਵੀ ਜੇ ਆਪਾਂ ਦੇਖੀਏ ਤਾਂ ਉਹਦੀ ਬਹੁਤ ਹੈ, ਅਤੇ ਵੈਸੇ ਵੀ ਜੇ ਧਰਮ ਮੁਤਾਬਕ ਵੀ ਆਪਣਾ ਜਿਹੜਾ ਪਹਿਚਾਣ ਹੈ, ਹੈ ਨਾ।
ਹਾਂਜੀ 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 ਹਾਂਜੀ। ਤੇ ਏਦਾਂ ਬਾਈ ਜੀ, ਬਾਕੀ ਇਹਦਾ ਜੇ ਹੁਣ ਕਨਕਲੂਜ਼ਨ ਕਰਨਾ ਹੋਵੇ ਤਾਂ ਇਹੀ ਹੈ ਕਿ ਬੱਚਿਆਂ ਨੂੰ ਪਹਿਲਾਂ ਸਮਝੋ, ਠੀਕ ਆ।
ਹਾਂਜੀ।
ਆਪਣਾ ਜਿਹੜਾ ਸਾਡਾ ਸਿੱਖੀ ਧਰਮ ਦਾ, ਉਹਨੂੰ ਆਪਾਂ ਪ੍ਰੋਡਕਟ ਕਾਊਂਟ ਕਰ ਲਓ ਕਿ ਆਪਾਂ ਉਹਨਾਂ ਨੂੰ ਦੱਸਣਾ ਹੈ ਕਿ ਹੈ ਕੀ ਸਿੱਖ ਧਰਮ ਸਾਡਾ।
ਜੀ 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 ਜੀ।
ਉਹਨੂੰ ਬੱਚਿਆਂ ਦੀ ਪੈਕੇਜਿੰਗ ਦੇ ਵਿੱਚ ਲਪੇਟ ਕੇ ਬੱਚਿਆਂ ਨੂੰ ਦਿਓ, ਆਪਣੀ ਪੈਕੇਜਿੰਗ 'ਚ ਨਾ ਲਪੇਟੋ, ਠੀਕ ਆ।
ਜੀ ਜੀ ਜੀ। ਜੀ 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 ਜੀ।
ਤੇ ਇੱਕ ਕਦੀ ਵੀ ਤਾਂ ਹਾਂਜੀ
ਜਿਵੇਂ ਇੱਕ ਤੁਸੀਂ, ਸੌਰੀ ਮੈਂ ਇੰਟਰਪਟ ਕਰਤਾ, ਤੁਸੀਂ ਘਟਨਾ ਦੱਸਦੇ ਸੀ ਵੀ ਟੋਕਾ ਟਕਾਈ ਜਿਹੜੀ ਹੁੰਦੀ ਆ ਕਈ ਵਾਰੀ, ਹੈ ਨਾ, ਉਹ ਟੋਕਾ ਟਕਾਈ ਵੀ ਜਵਾਕਾਂ ਦਾ ਮਨ ਤੋੜਦੀ ਆ ਵੀ ਬੱਚਿਆਂ ਨੂੰ, ਛੋਟਿਆਂ ਨੂੰ ਥੋੜਾ ਜਿਹਾ ਉਸ ਜਿਹੜੇ ਵੀ ਪ੍ਰਬੰਧਕ ਕਮੇਟੀ ਆ ਜਾਂ ਕੋਈ ਵੀ ਜਿਹੜੇ ਵੀ ਸੇਵਾਦਾਰ ਆ, ਉਹਨਾਂ ਨੂੰ ਉਸ ਢੰਗ ਨਾਲ ਪੇਸ਼ ਆਉਣਾ ਚਾਹੀਦਾ ਕਿ ਬੱਚਿਆਂ ਦਾ ਮਨ ਨਾ ਟੁੱਟੇ, ਉਹਨਾਂ ਨੂੰ ਬੈਡ ਫੀਲ ਨਾ ਹੋਵੇ ਜਦੋਂ ਗੁਰਦੁਆਰੇ ਆਉਂਦੇ ਆ।
ਹਾਂਜੀ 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 ਹਾਂਜੀ,
ਵੀ ਛੋਟੀ ਛੋਟੀ ਗੱਲ ਤੇ ਕਈ ਵਾਰੀ ਟੋਕਾ ਟਕਾਈ ਹੁੰਦੀ ਆ, ਫਿਰ ਜਵਾਕ ਕਹਿੰਦਾ ਮੈਂ ਨਹੀਂ ਜਾਂਦਾ ਗੁਰਦੁਆਰੇ, ਤੁਸੀਂ ਚਲੇ ਜਾਓ,
ਮੈਂ ਨਹੀਂ ਜਾਂਦਾ। ਹਾਂਜੀ, ਹਨਾ। ਅੱਗੇ ਹੁੰਦਾ ਸੀ ਦੇਖੋ, ਜਦੋਂ ਅਸੀਂ ਛੋਟੇ ਹੁੰਦੇ ਸਾਨੂੰ ਹੁੰਦੇ ਪ੍ਰਸ਼ਾਦ ਦਾ ਲਾਲਚ।
ਜੀ ਜੀ।
ਠੀਕ ਹੈ ਜੀ। ਤੇ ਪ੍ਰਸ਼ਾਦ ਦੇ ਲਾਲਚ ਦੇ ਵਿੱਚ ਅਸੀਂ ਚੱਲ ਜਾਂਦੇ ਹੁੰਦੇ। ਅੱਜ ਦੇ ਬੱਚਿਆਂ ਨੂੰ ਪ੍ਰਸ਼ਾਦ ਦਾ ਲਾਲਚ ਹੋਊਗਾ ਪਰ ਇੰਨਾ ਨਹੀਂ ਹੈਗਾ, ਕਿਉਂਕਿ ਘਰੇ ਹਰ ਵੇਲੇ ਮਿੱਠਾ ਹੀ ਖਾਂਦੇ ਆ।
ਜੀ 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 ਜੀ।
ਠੀਕ ਹੈ। ਸਾਡੇ ਵੇਲਿਆਂ ਦੇ ਵਿੱਚ ਮਿੱਠਾ ਘੱਟ ਹੁੰਦਾ ਸੀ, ਅਸੀਂ ਗੁਰਦੁਆਰੇ 'ਚ ਪਤਾਸੇ ਲੈਣ, ਫੁੱਲੀਆਂ ਲੈਣ ਜਾਂ ਕੜਾਹ ਪ੍ਰਸ਼ਾਦ ਸਾਨੂੰ ਚਾਅ ਹੁੰਦਾ ਸੀ।
ਜੀ ਜੀ ਜੀ।
ਅੱਜ ਦੇ ਬੱਚਿਆਂ ਨੂੰ ਤੁਹਾਨੂੰ ਗੁਰਦੁਆਰੇ ਅੱਜ ਦੇ ਬੱਚਿਆਂ ਦੇ ਹਿਸਾਬ ਨਾਲ ਇੰਟਰਟੇਨਮੈਂਟ ਦਾ ਇੱਕ ਤੁਹਾਨੂੰ ਜਰੀਆ ਬਣਾਉਣਾ ਪੈਣਾ ਤਾਂ ਕਿ ਬੱਚੇ ਚਾਅ ਨਾਲ ਉੱਥੇ ਝੂਲੇ ਲਾ ਦਿਓ, ਜਿੱਦਾਂ ਪਾਰਕਾਂ 'ਚ ਲੱਗੇ ਹੁੰਦੇ ਆ, ਬਾਹਰਲੇ ਪਾਸੇ ਗੁਰਦੁਆਰੇ ਜਗ੍ਹਾ ਹੁੰਦੀ ਆ ਪਿੰਡਾਂ ਦੇ ਵਿੱਚ।
ਜੀ ਜੀ।
ਠੀਕ ਹੈ ਜੀ।
ਜੀ।
ਮਿਊਜ਼ੀਅਮ ਬਣਾਓ, ਪ੍ਰੋਜੈਕਟਰ ਲਾਓ, ਆਪਣੇ ਬੱਚਿਆਂ ਦੇ ਬਾਹਰ ਖੇਲਣ ਨੂੰ ਜਗ੍ਹਾ ਬਣਾ ਦਿਓ ਤਾਂ ਕਿ ਬੱਚੇ ਮੱਥਾ ਵੀ ਟੇਕਣ, ਚਾਅ ਨਾਲ ਖੇਲਣ ਵੀ ਇੱਕ ਹਨਾ, ਉਹ ਜਾਣ ਉੱਥੇ ਆਪ ਕਹਿਣ ਕਿ ਮੇਰਾ ਗੁਰਦੁਆਰੇ ਦਾ ਟਾਈਮ ਹੋ ਗਿਆ, ਮੈਂ ਗੁਰਦੁਆਰੇ ਜਾਣਾ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ।
ਬਿਲਕੁਲ।
ਇੱਕ ਉਹਨਾਂ ਦੇ ਸਬਕੌਂਸ਼ੀਅਸ ਦੇ ਵਿੱਚ ਗੁਰਦੁਆਰਾ ਹੋਵੇ ਕਿ ਗੁਰਦੁਆਰਾ ਕੋਈ ਜਗ੍ਹਾ ਹੈਗੀ ਆ।
ਜੀ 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 ਜੀ।
ਠੀਕ ਹੈ ਜੀ। ਤੇ ਬਾਕੀ ਜਿੱਦਾਂ ਹੁਣ ਇੱਕ ਦਿਨ ਮੈਂ ਇੱਕ ਛੋਟੀ ਜਿਹੀ ਕਹਾਣੀ ਸੀ ਕਿ ਮੈਂ ਨਿੱਕਾ ਹੁੰਦਾ ਮੇਰੇ ਮਦਰ ਸੁਣਾਉਂਦੇ ਹੁੰਦੇ ਸੀਗੇ, ਤੁਸੀਂ ਵੀ ਸ਼ਾਇਦ ਸੁਣੀ ਹੋਵੇ ਕਿ ਚਲੋ ਹੋ ਸਕਦਾ ਕਿ ਮਨ ਘੜਤੀ ਹੋਵੇ ਜਾਂ ਸੱਚੀ ਵੀ ਹੋਵੇ, ਕਿ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਨਾ ਇੱਕ ਮਦਾਰੀ ਰਿੱਛ ਲੈ ਕੇ ਆਇਆ ਦਿਖਾਉਣ।
ਜੀ, ਹੂੰ।
ਠੀਕ ਹੈ ਜੀ। ਤੇ ਉਹ ਨਾ ਗੁਰੂ ਗੋਬਿੰਦ ਸਿੰਘ ਜੀ ਆ ਜਾ ਨਾਲ ਦਿਆਂ ਨੂੰ ਕਹਿਣ ਲੱਗੇ ਕਿ ਇਸ ਰਿੱਛ ਨੇ ਨਾ ਬੜੀ ਤਪੱਸਿਆ ਕੀਤੀ, ਮੇਰੀ ਬੜੀ ਸੇਵਾ ਕੀਤੀ ਪਿਛਲੇ ਜਨਮ 'ਚ।
ਹੂੰ।
ਠੀਕ ਹੈ ਜੀ। ਤੇ ਉਹ ਕਹਿੰਦੇ ਫਿਰ ਰਿੱਛ ਕਾਹਦੇ ਬਣ ਗਿਆ ਇਹ?
ਹੂੰ।
ਤੇ ਜੇ ਤੁਹਾਡੀ ਉਹ ਕਹਿੰਦੇ ਹੋਈ ਇਦਾਂ ਕਿ ਮੇਰਾ ਇੱਕ ਕੋਈ ਜੱਟ ਸੀਗਾ ਭਰਾ, ਉਹ ਖੇਤਾਂ 'ਚ ਲਿਬੜਿਆ ਤੇ ਬੜਿਆ ਨਾ ਗੁਰਦੁਆਰੇ ਚਲ ਗਿਆ ਇਦਾਂ ਹੀ।
ਹੂੰ।
ਠੀਕ ਹੈ ਜੀ। ਤੇ ਉਹ ਨਾ ਲਾਈਨ 'ਚ ਲੱਗ ਗਿਆ ਪ੍ਰਸ਼ਾਦ ਵਾਲੀ 'ਚ, ਤੇ ਜਿਹੜਾ ਭਾਈ ਹੁਣ ਰਿੱਛ ਬਣਿਆ ਇਹ ਸੀਗਾ ਉਦੋਂ ਉੱਥੇ ਸੇਵਾਦਾਰ ਗੁਰਦੁਆਰੇ।
ਹੂੰ।
ਤੇ ਇਹ ਕਹਿੰਦਾ ਕਿ ਚਲੋ ਪਰੇ ਹੋ ਰਿੱਛਾ ਜਿਹਾ, ਤੂੰ ਕਿੱਧਰੋਂ ਆ ਗਿਆ, ਜਿੱਦਾਂ ਜੱਟਾਂ ਦੇ ਅੱਗੇ ਹੁੰਦੇ ਦਾੜੀਆਂ 'ਚ ਮਿੱਟੀ ਪਈ ਹੋ ਹਨਾ।
ਹੂੰ ਹੂੰ ਹੂੰ।
ਤੇ ਉਹਨੇ ਇਦਾਂ ਕਿਹਾ, ਤੇ ਉਹ ਜੱਟ ਨੇ ਨਾ ਥੱਲਿਓਂ ਪ੍ਰਸ਼ਾਦ ਕਿਸੇ ਦਾ ਡੁੱਲਿਆ ਸੀ, ਉਹ ਚੱਕ ਕੇ ਕਹਿੰਦਾ ਰਿੱਛ ਆਊਂਗਾ ਤੂੰ।
ਹੂੰ।
ਹਨਾ। ਤੇ ਉਹ ਬੰਦਾ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਮੈਨੂੰ ਉਸ ਜੱਟ ਦੀ ਭਗਤੀ ਇਹਨਾਂ ਨਾਲੋਂ ਜ਼ਿਆਦਾ ਸੀ।
ਹੂੰ।
ਠੀਕ ਹੈ ਜੀ। ਤੇ ਤਾਂ ਕਰਕੇ ਇਹਨੂੰ ਵੀ ਮੈਨੂੰ ਉਸ ਭਗਤ ਦੇ ਬੋਲ ਪਵਾਉਣੇ ਪਏ। ਇਹ ਵੀ ਭਗਤ ਸੀਗਾ, ਉਹ ਵੀ ਭਗਤ ਸੀਗਾ।
ਹੂੰ।
ਠੀਕ ਆ। ਮੇਰੇ ਕਹਿਣ ਦਾ ਮਤਲਬ ਟੋਕਾ ਟਕਾਈ ਗੁਰਦੁਆਰਿਆਂ 'ਚ ਗੁਰੂ ਸਾਹਿਬ ਨੇ ਇੰਨੀ ਵਰਜੀ ਹੋਆ, ਇੰਨੀ ਡੇਂਜਰਸ ਆ ਕਿ ਤੁਸੀਂ ਕਿਸੇ ਦੇ ਕੱਪੜੇ ਲਿਬੜਿਓ ਜਿੱਦਾਂ ਕੁਛ ਕਰਕੇ ਉਹਨੂੰ ਟੋਕ ਨਹੀਂ ਸਕਦੇ ਗੁਰੂ ਘਰ ਮੱਥਾ ਟੇਕਣ ਆਏ ਬੰਦੇ।
ਹਾਂ ਬਿਲਕੁਲ ਬਿਲਕੁਲ। ਕੀ ਪਤਾ ਉਹ ਬੰਦੇ 'ਚ ਆਪਾਂ ਮਨ ਥੋੜੀ ਉਹਦਾ ਪੜ੍ਹ ਸਕਦੇ ਹਾਂ ਵੀ ਕਿੰਨੀ ਕੁ ਸ਼ਰਧਾ,
ਕਿੰਨੀ ਕੁ ਸ਼ਰਧਾ ਲੈ ਕੇ ਆਇਆ,
ਸ਼ਰਧਾ ਲੈ ਕੇ ਆਇਆ, ਕਿੰਨੀ ਆਸ ਲੈ ਕੇ ਆਇਆ ਬੰਦਾ, ਹਨਾ। ਤੇ ਗੱਲ ਤੁਹਾਡੀ ਠੀਕ ਹੈ ਵੀ ਆਪਾਂ ਪਹਿਰਾਵੇ ਤੇ ਜਾ ਕੇ ਨਹੀਂ ਟੋਕਾ ਟਕਾਈ ਕਰਨੀ ਚਾਹੀਦੀ, ਹਨਾ, ਵੀ ਪਤਾ ਨਹੀਂ ਬੰਦਾ ਕਿਵੇਂ ਸੋਚ ਕੇ ਆਉਂਦਾ, ਕਿਵੇਂ ਆਉਂਦਾ।
ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ,
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਆਪਣੇ ਇੱਥੇ ਜਿਹੜਾ ਤੁਹਾਡਾ ਏਰੀਆ ਹੈ ਨਾ, ਜਿੱਥੇ ਤੁਸੀਂ ਰਹਿੰਦੇ ਆ, ਇਹ ਇਸ ਏਰੀਏ ਦੇ ਵਿੱਚ ਜਾਂ ਜੇ ਆਪਾਂ ਲਾ ਕੇ ਦੇਖ ਲਈਏ, ਤੁਹਾਡੇ ਏਰੀਏ ਦੀ ਵੀ ਨਹੀਂ ਗੱਲ ਕਰਦਾ ਮੈਂ, ਬਾਹਰਲੇ ਮੁਲਕਾਂ ਦੇ ਵਿੱਚ ਹੈ ਨਾ, ਵੀ ਜਿਵੇਂ ਗੁਰਦੁਆਰੇ ਹੈਗੇ ਆ ਆਪਣੇ ਮੈਜੋਰਟੀ ਆਫ ਆਪਣੇ ਪੰਜਾਬੀਆਂ ਨੇ ਹੈ ਨਾ, ਜਾਂ ਸਿੱਖਾਂ ਨੇ, ਜਾਂ ਸਾਰੇ ਧਰਮ ਵਾਲਿਆਂ ਨੇ ਮਿਲ ਕੇ ਆਪਦੇ ਆਪਦੇ ਗੁਰਦੁਆਰੇ ਜਾਂ ਮੰਦਰ ਬਣਾਏ ਆ ਹੈ ਨਾ, ਅਤੇ ਉਹਨਾਂ ਉਸ ਲੋਕੈਲਿਟੀ ਦੇ ਵਿੱਚ ਜਿਹੜੇ ਗੁਰਦੁਆਰੇ ਮੰਦਰ ਹੈ, ਫਿਰ ਉਹਨਾਂ ਵਿੱਚ ਜਾਣ ਵਾਸਤੇ ਅੱਜ ਦੇ ਜਵਾਕਾਂ ਦਾ ਇੰਟਰਸਟ ਹੈਗਾ ਜਾਂ ਘੱਟ ਗਿਆ ਬਹੁਤ?
ਹਾਂਜੀ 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 ਹਾਂਜੀ। ਦੇਖੋ ਬਾਈ ਜੀ, ਜਦੋਂ ਤਾਂ ਜਵਾਕ ਬਹੁਤ ਛੋਟੇ ਹੁੰਦੇ ਆ, ਠੀਕ ਹੈ ਜੀ, ਉਦੋਂ ਤਾਂ ਮਤਲਬ ਕਹਿ ਲਓ ਤੁਸੀਂ ਕਿ ਉਹ ਜਾਂਦੇ ਆਪਣੇ ਮਾਂ-ਬਾਪ ਨਾਲ ਨਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਹੋ ਕੀ ਰਿਹਾ ਜਦੋਂ ਤੱਕ ਉਹ ਸਕੂਲਾਂ 'ਚ ਨਹੀਂ ਜਾਂਦੇ।
ਹੂੰ ਹੂੰ ਹੂੰ। ਜੀ ਜੀ ਜੀ।
ਤੇ ਜਦੋਂ ਆਪਣਾ ਕੀ ਕਹਿੰਦੇ ਹੁੰਦੇ ਉਹਨੂੰ ਥੋੜੇ ਥੋੜੇ ਵੱਡੇ ਹੋਣ ਲੱਗਦੇ ਆ ਤੇ ਉਦੋਂ ਫਿਰ, ਹੈਲੋ।
ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਬਾਈ ਜੀ, ਮੇਰੀ ਆਵਾਜ਼ ਆ ਰਹੀ?
ਆ ਰਹੀ, ਆ ਰਹੀ, ਹਾਂਜੀ।
ਆ ਰਹੀ ਆ। ਹਾਂਜੀ ਹਾਂਜੀ, ਹੁਣ ਆ ਰਹੀ ਆਵਾਜ਼ ਬਾਈ ਜੀ?
ਹਾਂਜੀ ਹਾਂਜੀ, ਆ ਰਹੀ ਆ।
ਤੇ ਉਹ ਜਦੋਂ ਫਿਰ ਥੋੜੇ ਜਿਹੇ ਵੱਡੇ ਹੋਣ ਲੱਗਦੇ ਆ, ਜਿੱਦਾਂ ਕਹਿ ਲਓ ਕਿ ਤੁਸੀਂ ਜਦੋਂ ਸਕੂਲੇ ਜਾਣ ਲੱਗ ਪੈਂਦੇ, ਆਲੇ ਦੁਆਲੇ ਕਮਿਊਨਿਟੀ 'ਚ ਵਿਚਰਦੇ ਆ, ਠੀਕ ਹੈ ਜੀ, ਫਿਰ ਉਹ ਥੋੜਾ ਜਿਹਾ ਇਗਨੋਰ ਕਰਨ ਲੱਗ ਪੈਂਦੇ ਆ।
ਹੂੰ ਹੂੰ। ਹੂੰ ਹੂੰ।
ਜਿੱਦਾਂ ਮੈਂ ਜਦੋਂ ਇੱਥੇ ਨਵਾਂ ਨਵਾਂ ਆਇਆ ਸੀ, ਮੈਂ ਗੁਰਦੁਆਰਾ ਸਾਹਿਬ ਦੇ ਨਾਲ ਵਾਲੇ ਘਰਾਂ 'ਚ ਰਹਿੰਦਾ ਹੁੰਦਾ ਸੀ ਤੇ ਸਾਡੇ ਬਾਸਕਟਬਾਲ ਦਾ ਉਹ ਪਿਆ ਹੁੰਦਾ ਸੀਗਾ, ਜਿਹੜਾ ਇੱਥੇ ਆਉਂਦਾ ਬਾਲ ਪਾਉਣ ਵਾਲਾ ਨੈੱਟ ਜਿਹਾ।
ਹੂੰ। ਜੀ ਜੀ ਜੀ।
ਤੇ ਸਾਡੇ ਨਾ ਉੱਥੇ ਗੁਰਦੁਆਰੇ ਬੱਚਿਆਂ ਨੇ ਆਉਣਾ ਜਿਹੜੇ ਇੱਥੇ ਦੇ ਬੌਰਨ ਸੀਗੇ, ਤੇ ਉਹਨਾਂ ਨੇ ਇੱਥੇ ਖੇਲਣ ਆ ਜਾਣਾ ਸਾਡੇ ਨਾਲ, ਅਸੀਂ ਖੇਲਦੇ ਹੁੰਦੇ ਸੀ ਉੱਥੇ।
ਹੂੰ ਹੂੰ ਹੂੰ।
ਤੇ ਅਸੀਂ ਉਹਨਾਂ ਨੂੰ ਪੁੱਛਣਾ ਕਿ ਯਾਰ ਤੂੰ ਤਾਂ ਬੜਾ, ਅਸੀਂ ਵੀ ਨੀ ਇੰਨੇ ਸਿੱਖੀ 'ਚ ਪੱਕੇ ਹੈਗੇ ਜਿੰਨਾ ਤੂੰ ਆ ਦਮਾਲਾ ਬੰਨ੍ਹਦਾ ਹੈ ਨਾ।
ਹੂੰ
ਤੇ ਉਹਨੇ ਕਹਿਣਾ I am just waiting for 18 year, I will shave my head.
ਹੂੰ।
ਅਸੀਂ ਕਹਿਣਾ ਮਤਲਬ ਕਿਉਂ, ਕੀ ਰੀਜ਼ਨ ਆ ਕਿ ਤੈਨੂੰ? ਕਹਿੰਦਾ ਨਹੀਂ ਨਹੀਂ, ਕਹਿੰਦਾ ਇਹ ਮਤਲਬ ਕਿ ਬਹੁਤ ਰੈਸਟ੍ਰਿਕਸ਼ਨ ਵਾਲਾ ਰੀਜ਼ਨ ਆ, ਇੱਥੇ ਰੈਸਟ੍ਰਿਕਸ਼ਨਾਂ ਬਹੁਤ ਆ। ਕਹਿੰਦਾ ਇਕੱਲੇ ਹੇਅਰ ਰੱਖਣ ਨਾਲ ਆਪਾਂ ਉਹ ਨਹੀਂ ਹੋ ਜਾਂਦੇ, ਫਿਰ ਸਾਨੂੰ ਹੇਅਰ ਨਾਲ ਰੱਖ ਕੇ ਸਾਨੂੰ ਹੋਰ ਬਹੁਤ ਕੁਛ ਕਰਨਾ ਪੈਂਦਾ।
ਹੂੰ ਹੂੰ।
ਕਹਿੰਦਾ ਆਹ ਨਹੀਂ ਕਰੋ, ਉਹ ਨਹੀਂ ਕਰੋ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ।
ਹਾਂ ਹਾਂ। ਹੂੰ ਹੂੰ ਹੂੰ।
ਤੇ ਉਹ ਬੱਚੇ ਤੇ ਰੈਸਟ੍ਰਿਕਸ਼ਨਾਂ ਤੋਂ ਬਹੁਤ ਭੱਜਦੇ ਆ।
ਹਾਂ।
ਠੀਕ ਆ, ਕਿ ਸਾਨੂੰ ਗੁਰਦੁਆਰੇ ਮਤਲਬ ਕਿ ਜੇ ਸਾਨੂੰ ਹੁਣ ਜੇ ਇੱਕ ਫਰੀਡਮ ਸਾਰਿਆਂ ਨੂੰ ਪਸੰਦ ਹੁੰਦੀ, ਫਰੀਡਮ ਹੀ ਸਭ ਤੋਂ ਵੱਡਾ ਇੱਕ ਉਹ ਹੁੰਦਾ ਆ ਕਿ ਜਦੋਂ ਤੁਸੀਂ ਉਹ ਹੁਣ ਲੰਗਰ ਵਰਤਾ ਰਹੇ ਬੰਦੇ ਨੂੰ, ਤੁਸੀਂ ਇੱਕ ਬੰਦਾ ਵਿਚਾਰਾ ਬਾਲਟੀ ਲੈ ਕੇ ਸ਼ਰਧਾ ਨਾਲ ਤੁਰਿਆ ਵਾਹਿਗੁਰੂ ਵਾਹਿਗੁਰੂ ਕਰਦਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਉਹਨੇ ਬਾਲਟੀ ਥੱਲੇ ਰੱਖਤੀ, ਉਹਨੂੰ ਕਹਿੰਦਾ ਜਾਂ ਬਾਲਟੀ ਅੰਦਰ ਰੱਖ ਕੇ ਆ, ਇਹ ਨੀ ਵਰਤਾਉਣਾ ਹੁਣ, ਡੋਲ ਕੇ ਆਓ, ਹਨਾ ਜੀ।
ਹੂੰ। ਜੀ। ਹਾਂ। ਜੀ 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 ਜੀ।
ਤੇ ਇਹ ਇੱਕ ਛੋਟੀਆਂ ਗੱਲਾਂ, ਇਹਨਾਂ ਕੁਛ ਨੀ ਹੁੰਦਾ।
ਹੂੰ।
ਇਹਨਾਂ ਚੀਜ਼ਾਂ ਤੋਂ ਸਾਨੂੰ ਗੁਰੂ ਸਾਹਿਬ ਕੱਢ ਕੇ ਗਏ ਆ ਕਿ ਵਹਿਮ 'ਚ ਨਹੀਂ ਪੈਣਾ, ਪਖੰਡ।
ਜੀ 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 ਜੀ। ਹੂੰ।
ਹੱਠ ਸਾਡੇ ਸਭ ਤੋਂ ਵੱਡਾ ਸਾਨੂੰ ਮਨਾ ਕਰਕੇ ਗਏ ਕਿ ਹੱਠ ਤਾਂ ਕਰਨਾ ਹੀ ਨਹੀਂ, ਹੱਠ ਪੂਜਾ ਕਰਨੀ ਨਹੀਂ, ਕਿ ਜਿੱਥੇ ਤੁਹਾਡਾ ਮਨ ਬੱਝਦਾ ਪਿਆ ਹੈ, ਜਿੱਥੇ ਤੁਹਾਡਾ ਸਰੀਰ ਬੱਝਦਾ ਪਿਆ, ਉਹ ਪੂਜਾ ਤਾਂ ਕਰਨੀ ਨਹੀਂ ਹੈਗੀ।
ਹਾਂ।
ਹੱਠ ਪੂਜਾ ਸਾਨੂੰ ਸਖਤ ਤੌਰ ਤੇ ਮਨਾ ਹੈ।
ਹਾਂ। ਜੀ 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 ਜੀ।
ਬਟ ਸਾਡੇ ਹੁਣ ਹੱਠ ਸਭ ਤੋਂ ਜ਼ਿਆਦਾ ਹੈ, ਇੰਨੇ ਪਾਠ ਕਰ ਲੋ ਇਹਦੇ, ਇੰਨੇ ਕਰ ਲੋ ਇਹਦੇ, ਠੀਕ ਆ।
ਹਾਂ।
ਉਹ ਬੰਦੇ ਦਾ ਧਿਆਨ ਘੜੀ ਵੱਲ ਰਹਿੰਦਾ, ਪਾਠ ਵੱਲ ਤਾਂ ਹੁੰਦਾ ਹੀ ਨਹੀਂ,
ਹਾਂ, ਹੁੰਦਾ ਹੀ ਨਹੀਂ, ਬਿਲਕੁਲ ਬਿਲਕੁਲ।
ਠੀਕ ਆ।
ਬਿਲਕੁਲ ਸਹੀ।
ਸਾਨੂੰ ਤਾਂ ਇਦਾਂ ਕਿਹਾ ਗਿਆ ਹੈ ਗੁਰਬਾਣੀ ਦੇ ਵਿੱਚ ਕਿ ਜੇ ਤੁਹਾਡੇ ਮਨ ਦੀ ਖੁਸ਼ੀ ਹੈ, ਭਾਵੇਂ ਇੱਕ ਵਾਰੀ ਵਾਹਿਗੁਰੂ ਕਹਿ ਲਓ, ਤੁਹਾਨੂੰ ਮਜ਼ਾ ਆਉਣਾ ਚਾਹੀਦਾ ਵਾਹਿਗੁਰੂ ਕਹਿਣ ਲੱਗੇ,
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਸਹੀ ਆ।
ਹਨਾ ਜੀ। ਤੇ ਉਹ ਪਰ ਹੁਣ ਅਸੀਂ ਹੁਣ ਫਸੇ ਹੋਏ ਆ, ਸਾਡੀ ਜਨਰੇਸ਼ਨ ਇੱਥੇ ਫਸੀ ਹੋ, ਅਗਲੀ ਜਨਰੇਸ਼ਨ ਹੁਣ ਉਹ ਤੁਹਾਨੂੰ ਦੱਸਿਆ ਜਿੱਦਾਂ ਬੱਚੇ ਉਹਨਾਂ ਨੂੰ ਜਿੱਧਰ ਈਜ਼ੀ ਲੱਗਦਾ ਉੱਧਰ ਚੱਲ ਜਾਂਦੇ ਆ, ਹਨਾ।
ਹੂੰ। ਜੀ। ਉੱਧਰ ਚਲੇ ਜਾਂਦੇ ਆ, ਬਿਲਕੁਲ ਬਿਲਕੁਲ ਬਿਲਕੁਲ। Right right right.
ਤੇ ਪਰ ਇੱਕ ਨਾ ਸਾਨੂੰ ਰਾਹ ਨਹੀਂ ਬੰਦ ਕਰਨੇ ਚਾਹੀਦੇ, ਮੇਰੀ ਥਿੰਕਿੰਗ ਹੈ। ਜੇ ਬੱਚੇ ਚੱਲ ਵੀ ਜਾਣ, ਉਹਨਾਂ ਨੂੰ ਇੰਨਾ ਨਾ ਔਖਾ ਕੀਤਾ ਹੋਵੇ ਕਿ ਮੁੜ ਕੇ ਆ ਹੀ ਨਾ ਸਕਣ,
ਜੀ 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 ਜੀ।
ਹਨਾ। ਬੱਚੇ ਚੱਲ ਜਾਣ ਕੋਈ ਚੱਕਰ ਨਹੀਂ, ਪਰ ਇੰਨਾ ਉਹਨਾਂ ਨੂੰ ਸੌਖੇ ਰੱਖੋ, ਉਹਨਾਂ ਨੂੰ ਦੂਜੇ ਰਿਲੀਜਨ 'ਚ ਜਾ ਕੇ ਲੱਗੇ ਨਹੀਂ ਯਾਰ ਮੇਰੇ ਵਾਲਾ ਤਾਂ ਬਹੁਤ ਵਧੀਆ ਸੀ, ਇਹ ਤਾਂ ਐਵੇਂ ਹੀ ਆ, ਮੁੜ ਕੇ ਆ ਜਾਣ।
ਹਾਂ, ਬਿਲਕੁਲ ਬਿਲਕੁਲ ਸਹੀ ਹੈ। ਚਲੋ ਠੀਕ ਹੈ ਬੈਂਸ ਸਾਹਿਬ, ਤੁਸੀਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਕੱਢਿਆ, ਇੰਨੀਆਂ ਵਧੀਆ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਅਤੇ ਉਮੀਦ ਆ ਵੀ ਜ਼ਰੂਰ ਜਿਹੜਾ ਹੈਗਾ ਇਹਦਾ ਚੰਗਾ ਪ੍ਰਭਾਵ ਜਾਂ ਪੋਜ਼ੀਟਿਵ ਜ਼ਰੂਰ ਇਹਦਾ ਆਊਟਕਮ ਨਿਕਲੂਗਾ ਅਤੇ ਜੇ ਇਨ ਫਿਊਚਰ ਆਪਾਂ ਕਿਸੇ ਜ਼ਰੂਰ ਹੋਰ ਨਵੇਂ ਟੋਪਿਕ 'ਤੇ ਗੱਲਬਾਤ ਕਰਦੇ ਰਵਾਂਗੇ, ਟੱਚ ਰਵਾਂਗੇ।
ਹਾਂਜੀ,
ਬਹੁਤ ਬਹੁਤ thank you ਬਾਈ।
ਤੁਹਾਡਾ ਬਾਈ ਜੀ ਬਹੁਤ ਬਹੁਤ thank you, ਤੁਸੀਂ ਇੰਨਾ ਟਾਈਮ ਦਿੱਤਾ ਸਾਨੂੰ ਤੇ ਬਹੁਤ thank you.
ਨਹੀਂ ਨਹੀਂ, ਚਲੋ ਅਸੀਂ ਤਾਂ ਐਤਵਾਰ ਆ ਅੱਜ, ਸਾਡਾ ਤਾਂ ਫਰੀ ਆ, ਭਾਵੇਂ ਦੀ ਤੁਸੀਂ ਸਾਰਾ ਦਿਨ ਲੱਗੇ ਰਹੋ, ਕੋਈ ਚੱਕਰ ਨਹੀਂ।
ਨਹੀਂ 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 ਬਾਈ ਜੀ, ਟਾਈਮ ਤਾਂ ਸਾਰਿਆਂ ਦਾ ਕੀਮਤੀ ਹੁੰਦਾ, ਕੋਈ ਤੁਹਾਡਾ ਵੀ ਬਹੁਤ thank you ਆ।
ਹਾਂ ਹਾਂ।
ਤੇ ਓਕੇ, ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ। ਓਕੇ, thank you ਜੀ।
ਠੀਕ ਹੈ ਬਾਈ ਜੀ, ਆਪਣਾ ਧਿਆਨ ਰੱਖਿਓ ਜੇ, ਫੈਮਿਲੀ ਦਾ ਧਿਆਨ ਰੱਖਿਓ ਜੇ।
ਓਕੇ ਜ਼ਰੂਰ, ਹਾਂਜੀ ਹਾਂਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ। ਹਾਂਜੀ, ਓਕੇ ਬਾਈ ਜੀ, ਓਕੇ, ਸਤਿ ਸ਼੍ਰੀ ਅਕਾਲ।